ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦਿਆਲ ਸਿੰਘ। ਤੇ ਪਿਛਲੇ ਦਿਨੀ ਇੱਕ ਨਾ ਬਹੁਤ ਵੱਡਾ ਵਿਵਾਦ ਛਿੜਿਆ ਹੋਇਆ ਹੈ ਪਿੰਡ ਮਾੜੀ ਕੰਬੋਕਿਆਂ ਤੋਂ। ਪਿੰਡ ਮਾੜੀ ਕੇ ਕੰਬੋਕੇ ਦੇ ਵਿੱਚੋਂ ਬਹੁਤ ਸਾਰੇ ਸਿੱਖ ਵਿਦਵਾਨਾਂ ਦੇ ਵਿਚਾਰ ਵੀ ਆ ਰਹੇ ਨੇ। ਬਹੁਤ ਸਾਰੇ ਅ, ਜਿਹੜੇ ਅ, ਸਿੱਖ ਜਥੇਬੰਦੀਆਂ, ਰੰਗਰੇਟਾ ਦਲ, ਬਹੁਤ ਲੋਕਾਂ ਨੇ ਇਤਰਾਜ਼ ਜਤਾਇਆ ਕਿ ਇਸ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਕਰਨ ਦਿੱਤਾ ਗਿਆ। ਸੋ ਅੱਜ ਅਸੀਂ ਇਸ ਪਿੰਡ ਦੇ ਵਿੱਚ ਪਹੁੰਚੇ ਹਾਂ। ਇਹ ਬਾਬਾ ਸੁੱਖਾ ਸਿੰਘ ਜੀ ਸ਼ਹੀਦ ਉਹ ਯੋਧੇ ਦਾ ਪਿੰਡ ਹੈ ਜਿਸ ਨੇ ਮੱਸਾ ਰੰਗੜ ਨੂੰ ਸੋਧਿਆ ਸੀ। ਕੀ ਵਾਕਈ ਇਸ ਪਿੰਡ ਦੇ ਵਿੱਚ ਵੀ ਜਾਤੀ ਵਿਤਕਰਾ ਹੁੰਦਾ ਹੈ? ਇਹ ਸਾਰੀਆਂ ਗੱਲਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ। ਵੀਡੀਓ ਨੂੰ ਪੂਰਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਵੇਖਿਓ, ਤਾਂ ਹੀ ਤੁਹਾਨੂੰ ਪੂਰੀ ਗੱਲ ਜਿਹੜੀ ਆ ਉਹ ਸਮਝ ਆਵੇਗੀ। ਪਹਿਲਾਂ ਆਪਾਂ ਉਸ ਘਰ ਦੇ ਵਿੱਚ ਮੌਜੂਦ ਆ ਜਿਸ ਘਰ ਦੇ ਵਿੱਚ ਭਾਈ ਰਣਜੀਤ ਸਿੰਘ ਨੇ ਅ, ਗੁਰੂ ਪਾਤਸ਼ਾਹ ਦਾ ਪ੍ਰਕਾਸ਼ ਕਰਨ ਤੋਂ ਮਨਾ ਕੀਤਾ। ਪਹਿਲਾਂ ਆਪਾਂ ਉਹ ਸਾਰਾ ਘਰ ਤੁਹਾਨੂੰ ਦਿਖਾਵਾਂਗੇ ਵੀ ਕਿਹੜੀ ਇਤਰਾਜ਼ਯੋਗ ਚੀਜ਼ ਸੀਗਾ ਜਿਹਦੇ ਕਰਕੇ ਭਾਈ ਰਣਜੀਤ ਸਿੰਘ ਨੇ ਇਤਰਾਜ਼ ਕੀਤਾ। ਆਓ ਤੁਹਾਨੂੰ ਦਿਖਾਉਂਦੇ ਹਾਂ ਸਾਰੇ ਘਰ ਦੀਆਂ ਤਸਵੀਰਾਂ। ਆਪਾਂ ਸ਼ੁਰੂਆਤ ਹੀ ਇਸੇ ਹੀ ਅ, ਛੋਟੇ ਜਿਹੇ ਸਟੋਰ ਰੂਮ ਤੋਂ ਕਰਦੇ ਹਾਂ। ਇਹ ਇੱਕ ਛੋਟਾ ਜਿਹਾ ਸਟੋਰ ਰੂਮ ਬਣਾਇਆ ਗਿਆ ਤੇ ਇਹਦੇ ਵਿੱਚ ਵਾਧੂ ਘਾਟੂ ਸਮਾਨ ਜਿਹੜਾ ਉਹ ਰੱਖਿਆ ਜਾਂਦਾ, ਜਿੱਦਾਂ ਵੀਰ ਦੇ ਟਰੰਕ ਪਏ ਨੇ, ਵੀਰ ਦੀਆਂ ਭੱਠੀ ਦਾ ਸਮਾਨ ਜਿਹੜਾ ਹੁੰਦਾ ਵਾ, ਚੁੱਲ੍ਹੇ ਪਏ ਨੇ, ਕਿਉਂਕਿ ਵੀਰ ਹਲਵਾਈ ਦਾ ਕੰਮ ਜਿਹੜਾ ਉਹ ਕਰਦਾ ਹੈ ਤੇ ਹਲਵਾਈ ਦਾ ਕੰਮ ਕਰਦਿਆਂ ਆਪਣਾ ਜਿਹੜਾ ਵਾਧੂ ਘਾਟੂ ਸਮਾਨ ਇਹ ਛੋਟੇ ਜਿਹੇ ਰੂਮ ਵਿੱਚ ਰੱਖਦਾ ਹੈ। ਦੂਜਾ ਬੈੱਡਰੂਮ ਹੈ ਜੀ ਇਹਨਾਂ ਦਾ ਘਰ ਦਾ, ਪਰਿਵਾਰ ਦਾ। ਤੁਸੀਂ ਦੇਖ ਸਕਦੇ ਹੋ ਛੱਤਾਂ ਦੇ ਉੱਪਰ ਕੋਈ ਅਜੇ ਕੋਈ ਆਲਾ ਨਹੀਂ ਬਣਿਆ, ਕੋਈ ਦੀਵਾ ਨਹੀਂ, ਕੋਈ ਚਿਰਾਗ ਨਹੀਂ, ਕੋਈ ਵੱਟੀ ਨਹੀਂ। ਆਮ ਘਰਾਂ ਵਰਗਾ ਘਰ ਜਿਹੜਾ ਕਮਰਾ ਵਾ, ਇਹ ਬੈੱਡਰੂਮ ਜਿਹੜਾ ਆਮ ਘਰਾਂ ਦਾ, ਗਰੀਬ ਪਰਿਵਾਰਾਂ ਦਾ ਜਿਹੋ ਜਿਹੇ ਘਰ ਹੁੰਦੇ ਨੇ ਉਸ ਤਰ੍ਹਾਂ ਘਰ ਆ। ਆਪਾਂ ਦੂਸਰਾ ਕਮਰਾ ਵੀ ਤੁਹਾਨੂੰ ਖਾ- ਦਿਖਾ ਦਈਏ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਣਾ ਸੀ। ਸੋ ਇਹ ਉਹ ਕਮਰਾ ਜਿਹਦੀ ਸਫਾਈ ਕਰਕੇ ਇੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਨ ਵਾਸਤੇ ਅ, ਸਿੱਖ ਸੰਗਤਾਂ ਇਕੱਠੀਆਂ ਹੋਈਆਂ ਸਨ। ਮਾਤਾ ਜੀ ਦਾ ਭੋਗ ਸੀਗਾ। ਅ, ਇਸ ਘਰ ਦੇ ਜੋ ਬਜ਼ੁਰਗ ਮਾਤਾ ਸੀ, ਉਹਨਾਂ ਦਾ ਕੁਝ ਦਿਨ ਪਹਿਲਾਂ ਦੇਹਾਂਤ ਹੁੰਦਾ ਹੈ। ਉਹਨਾਂ ਦੀ ਆ ਤਸਵੀਰ ਵੀ ਸ਼ਾਇਦ ਲੱਗੀ ਹੋਈ ਹੈ। ਤਸਵੀਰ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਮਾਤਾ ਜੀ ਦਾ ਦੇਹਾਂਤ ਹੋਇਆ ਸੀ ਤੇ ਇਹਨਾਂ ਦੇ ਭੋਗ ਤੇ ਸੰਗਤ ਇਕੱਠੀ ਹੋਈ ਹੋਵੇ ਤੇ ਭਾਈ ਰਣਜੀਤ ਸਿੰਘ ਵੱਲੋਂ ਗ੍ਰੰਥੀ ਸਿੰਘ ਨੂੰ ਫੋਨ ਕਰਕੇ ਕਹਿ ਦਿੱਤਾ ਜਾਂਦਾ ਕਿ ਭਾਈ ਇੱਥੇ ਮਹਾਰਾਜ ਦਾ ਪ੍ਰਕਾਸ਼ ਨਹੀਂ ਹੋ ਸਕਦਾ। ਆਪਾਂ ਘਰ ਵਾਲੇ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਉਂ ਭਾਈ ਰਣਜੀਤ ਸਿੰਘ ਨੇ ਰੋਕਿਆ। ਇਧਰਲਾ ਇੱਕ ਹੋਰ ਤੁਹਾਨੂੰ ਦਿਖਾ ਦਈਏ, ਇਹ ਛੋਟਾ ਜਿਹਾ ਰਸੋਈ ਘਰ ਹੈ ਜੀ। ਇਹ ਵੀ ਦਿਖਾ ਦਿਓ ਇੱਕ ਵਾਰੀ। ਇਹ ਛੋਟਾ ਜਿਹਾ ਘਰ ਦਾ ਰਸੋਈ ਘਰ ਹੈ ਜਿੱਥੇ ਆਮ ਆਪਾਂ ਅ, ਬਹੁਤੀਆਂ ਕੋਠੀਆਂ ਦੇ ਵਿੱਚ ਤਾਂ ਵੱਡੀਆਂ ਵੱਡੀਆਂ ਰਸੋਈਆਂ ਬਣੀਆਂ ਹੁੰਦੀਆਂ। ਇਹ ਸਿੰਪਲ ਸਾਦੇ ਗਰੀਬ ਪਰਿਵਾਰ ਦੀ ਰਸੋਈ ਹੈ ਜਿੱਥੇ ਕਿ ਰਸੋਈ ਦਾ ਕੰਮ ਜਿਹੜਾ ਉਹ ਚੱਲਦਾ ਹੈ। ਹੁਣ ਆਪਾਂ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਪਰਿਵਾਰ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਹੜੀ ਇਤਰਾਜ਼ਯੋਗ ਚੀਜ਼ ਸੀ ਜਿਹਦਾ ਕਰਕੇ ਭਾਈ ਰਣਜੀਤ ਸਿੰਘ ਨੇ ਇਤਰਾਜ਼ ਜਗਾ- ਜਤਾਇਆ।
ਮੇਰਾ ਨਾਂ ਲਾਟੀ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਮਾੜੀ ਕੰਬੋਕੇ ਦੇ ਰਹਿਣ ਵਾਲੇ ਜੀ।
ਤੇ ਆਹ ਜਿਹੜੀ ਘਟਨਾ ਕੀ ਵਾਪਰੀ ਹੈ, ਕੀ ਹੋਇਆ ਹੈ, ਜਿਹੜਾ ਜਾਤੀ ਵਿਤਕਰੇ ਦੀ ਗੱਲ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ?
ਇਹ ਜੀ ਸਤਿਕਾਰ ਕਮੇਟੀ ਦਾ ਭਾਈ ਰਣਜੀਤ ਸਿੰਘ ਜੋ ਜਾਤੀਵਾਦ ਦਾ ਆਪ ਹੀ ਫੈਲਾ ਰਿਹਾ ਗੱਲ ਨੂੰ ਜਾਣ ਕੇ। ਜੋ ਮਸਲਾ ਸੀਗਾ ਇਹਨੇ ਸਾਨੂੰ, ਅਸੀਂ ਇਹਨੂੰ ਪੁੱਛਿਆ ਵੀ ਇਹਨੇ ਪਹਿਲਾਂ ਆਣ ਕੇ ਆਖਿਆ ਵੀ ਇੱਥੇ ਫੋਟੋਆਂ ਰੱਖੀਆਂ ਜੋ ਨਾ ਸੀ। ਫਿਰ ਇਹਨੂੰ ਕਿਹਾ ਵੀ ਤੂੰ ਆਣ ਕੇ ਸਾਨੂੰ ਦੱਸ ਕਿਹੜੀ ਗੱਲੋਂ ਤੂੰ ਗੁਰੂ ਸਾਹਿਬ ਦਾ ਪ੍ਰਕਾਸ਼ ਜਿਹੜਾ ਤੂੰ ਹੋ- ਆਉਣ ਨਹੀਂ ਦਿੰ ਹੋਣ ਨਹੀਂ ਦਿੰਦਾ। ਫਿਰ ਇਹਨੇ ਸਾਨੂੰ ਇਹ ਗੱਲ ਕੋਈ ਵੀ ਗੱਲ ਤੇ ਕਿਸੇ ਵੀ ਗੱਲ ਦਾ ਇਹਨੇ ਕੋਈ ਸਾਨੂੰ ਜਵਾਬ ਨਹੀਂ ਦਿੱਤਾ।
ਤੁਸੀਂ ਸਿੱਖੀ ਸਰੂਪ ਦੇ ਵਿੱਚ ਕਿੰਨੇ ਚਿਰ ਤੋਂ ਜੀ?
ਸਿੱਖੀ ਸਰੂਪ ਦੇ ਵਿੱਚ ਸਾਲ ਕੁ ਦਾ ਹੋਈ ਚੱਲਿਆ ਹੁਣ।
ਇੱਕ ਸਾਲ ਹੋ ਗਿਆ। ਪਹਿਲਾਂ ਤੁਸੀਂ ਕਰੀਮ ਸ਼ੇਵ ਸੀਗੇ?
ਹਾਂਜੀ। ਠੀਕ ਹੈ ਜੀ, ਕਰੀਮ ਸੇਵੀ।
ਅੱਛਾ।
ਹਾਂਜੀ।
ਉਹਨਾਂ ਨੇ ਤੁਹਾਡੇ ਤੇ ਇਹ ਇਲਜ਼ਾਮ ਲਾਇਆ ਵੀ ਇਹਨਾਂ ਦੇ ਘਰ ਦੇ ਵਿੱਚ ਕਬਰ ਬਣੀ ਹੋਈ ਹੈ, ਜਿਹਦਾ ਕਰਕੇ ਮੈਂ ਇਤਰਾਜ਼ ਲਾਇਆ ਵੀ ਕਬਰਾਂ ਦੇ ਉੱਤੇ ਮਹਾਰਾਜ ਦਾ ਪ੍ਰਕਾਸ਼ ਨਹੀਂ ਹੋ ਸਕਦਾ।
ਕਬਰ ਕੋਈ ਨਹੀਂ ਮਹਾਰਾਜ ਜੀ, ਕੋਈ ਇੱਥੇ ਕਬਰ ਨਹੀਂ ਬਣੀ, ਕੋਈ ਇੱਥੇ ਦੀਵਾ ਨਹੀਂ ਜਗਦਾ।
ਹੂੰ
ਬੇਸ਼ੱਕ ਹੁਣ ਵੀ ਆ ਕੇ ਉਹ ਵੇਖ ਸਕਦਾ ਵਾ, ਜੇ ਉਹਨੂੰ ਇੰਨਾ ਹੀ ਇਤਰਾਜ਼ ਸੀ।
ਹੂੰ
ਅਜੇ ਵੀ ਅਸੀਂ ਆਨੇ ਆ, ਆਣ ਕੇ ਵੇਖ ਤੇ ਸਕਦਾ, ਕਿਸੇ ਦੇ ਕਹੇ ਕਵਾਏ ਤੇ ਕਿਉਂ ਚੱਲਿਆ ਹੈ?
ਭਾਈ ਰਣਜੀਤ ਸਿੰਘ ਤੁਹਾਡੇ ਘਰ ਆਏ ਸੀਗੇ?
ਆਏ ਸੀਗੇ।
ਕਿੰਨਾ ਚਿਰ ਪਹਿਲਾਂ?
ਪੰਜ ਛੇ ਮਹੀਨੇ ਪਹਿਲਾਂ ਆਏ ਸੀਗੇ।
ਉਦੋਂ ਹੈਗੀ ਸੀ ਕੋਈ ਕਬਰ?
ਉਦੋਂ ਸੀਗੀਆਂ, ਫੋਟੋਆਂ ਲੱਗੀਆਂ, ਕੋਈ ਕਬਰ ਵਾਲੀ ਗੱਲ ਨਹੀਂ, ਇਦਾਂ ਦਾ ਕੋਈ ਬਣਿਆ ਨਹੀਂ ਆ ਜੀ।
ਕਬਰ ਨਹੀਂ ਸੀ, ਫੋਟੋਆਂ ਕੱਲੀਆਂ ਲੱਗੀਆਂ।
ਫੋਟੋਆਂ ਕੱਲੀਆਂ ਲੱਗੀਆਂ ਸੀ।
ਅੱਛਾ, ਨਹੀਂ ਵਾਕਈ ਤੁਸੀਂ ਜਾਣਦੇ ਹੋਵੋਗੇ ਜਾਂ ਮੰਨਦੇ ਹੋਵੋਗੇ ਜਾਂ ਸੁਣਦੇ ਹੋਵੋਗੇ।
ਹਾਂਜੀ, ਫੋਟੋਆਂ ਲੱਗੀਆਂ ਸੀ ਜੀ, ਫੋਟੋਆਂ ਤੋਂ ਸਿਵਾ ਹੋਰ ਕੁਝ ਨਹੀਂ ਸੀ।
ਜੀ। ਹੂੰ ਜੀ।
ਹਾਂਜੀ।
ਹੁਣ ਤੁਹਾਡੀ ਮਾਤਾ ਦੇ ਭੋਗ ਤੇ ਉਹਨਾਂ ਨੇ ਇਤਰਾਜ਼ ਕਿਉਂ ਜਤਾਇਆ, ਇਹ ਦੱਸੋ।
ਇਤਰਾਜ਼ ਉਹਨੇ ਉਹੀ ਜਤਾਇਆ ਕਿ ਇੱਥੇ ਫੋਟੋਆਂ ਲੱਗੀਆਂ ਜੀ, ਇੱਥੇ ਮੜੀ ਬਣੀ ਆ ਜੀ, ਉੱਥੇ ਕੁਝ ਵੀ ਆ ਜੀ, ਇਦਾਂ ਜੀ।
ਹੂੰ
ਫਿਰ ਆਪ ਹੀ ਜਾਤੀਵਾਦ ਨਾਲ ਜੋ ਇਹ ਗੱਲ ਫੈਲਾ ਰਿਹਾ, ਸਾਡੇ ਤੋਂ ਇਦਾਂ ਦੀ ਕੋਈ ਗੁ- ਬਾਬਾ ਜੀ ਵੱਲੋਂ ਵੀ ਕੋਈ
ਪਿੰਡ ਦੇ ਪਿੰਡ ਦੇ ਵਿੱਚ ਕੋਈ ਜਾਤੀ ਵਿਤਕਰਾ ਹੈਗਾ?
ਕੋਈ ਨਹੀਂ ਹੈਗਾ ਜੀ।
ਸਾਰੇ ਗੁਰੂ ਘਰ ਜਾਂਦੇ ਨੇ?
ਸਾਰੇ ਗੁਰੂ ਘਰ ਜਾਂਦੇ ਆ ਜੀ।
ਜੀ।
ਠੀਕ ਹੈ।
ਤੁਹਾਡੇ ਨਾਲ ਉਹਨੇ ਇੰਜ ਕਿਉਂ ਕੀਤਾ?
ਸਾਨੂੰ ਇਹ ਤੋਂ ਤੋਂ ਇਨਸਾਫ ਮੰਗਦੇ, ਸਾਨੂੰ ਦੱਸੋ ਆਣ ਕੇ ਸਾਡੇ ਨਾਲ ਕਿਉਂ ਕੀਤਾ ਗਿਆ ਹੈ, ਸਾਨੂੰ ਗੁਰੂ ਤੋਂ ਵਾਂਝੇ ਕਿਉਂ ਕੀਤਾ ਗਿਆ?
ਹੂੰ ਹੂੰ
ਜੇ ਅਸੀਂ ਗੁਰੂ ਨਾਲ ਜੁੜਦੇ ਹਾਂ ਤਾਂ ਸਾਨੂੰ ਕਿਉਂ ਨਹੀਂ ਜੁੜਨ ਦਿੱਤਾ?
ਹੂੰ
ਕਿ ਅਸੀਂ ਛੋਟੀ ਛੋਟ ਸਟੂਲ ਕਾਟ ਹੋਣ ਦੇ ਕਾਰਨ ਇਹ ਕਰਕੇ ਰੋਕ ਰਿਹਾ ਹੈ ਜਾਂ ਕਿਹੜੀ ਗੱਲੋਂ ਸਾਨੂੰ ਇਨਸਾਫ ਚਾਹੀਦਾ ਜੀ?
ਹੂੰ ਜੀ। ਤੁਹਾਡੀ ਮਾਤਾ ਜੀ, ਤੁਹਾਡੇ ਬੱਚੇ, ਉਹ ਕੀ ਕੰਮ ਕਰਦੇ ਆ?
ਮਾਤਾ ਜੀ, ਅਸੀਂ ਕੰਮ ਉਹ ਮਿਹਨਤ ਮਜ਼ਦੂਰੀ ਕਰਦੇ ਹਾਂ ਜੀ।
ਹੂੰ
ਸਾਡੇ ਬੱਚੇ ਸੀ ਆ ਗੁਰਦੁਆਰਾ ਸਾਹਿਬ ਜਾਂਦੇ। ਮਾਤਾ ਜੀ ਜਿਹੜਾ ਜਿਨ੍ਹਾਂ ਦਾ ਭੋਗ ਸੀ, ਇਹ ਵੀ ਦੋ ਟਾਈਮ ਗੁਰਦੁਆਰਾ ਸਾਹਿਬ ਜਾਂਦੇ ਆ ਜੀ।
ਹੂੰ
ਪਹਿਲਾਂ ਸਾਡੇ ਬਾਪ ਜੀ ਦੀ ਡੈਥ ਹੋਈ, ਉਹ ਵੀ ਗੁਰਦੁਆਰਾ ਸਾਹਿਬ ਜਾਂਦੇ ਜੀ।
ਹੂੰ
ਸਾਡਾ ਬੱਚੇ ਵੀ ਤੱਕ ਗੁਰਦੁਆਰਾ ਸਾਹਿਬ ਜਾਂਦੇ ਆ ਜੀ।
ਸਾਰੇ ਸਾਰਾ ਪਰਿਵਾਰ ਜਾਂਦਾ?
ਸਾਰੇ ਪਰਿਵਾਰ ਜਾਂਦੇ ਆ ਜੀ।
ਪਤਾ ਲੱਗਾ ਤੁਹਾਡਾ ਬੱਚਾ ਕੀਰਤਨ ਵੀ ਸਿੱਖਦਾ ਹੈ।
ਜ਼ਰੂਰ ਜੀ, ਕੀਰਤਨ ਵੀ ਸਿੱਖ ਰਹੇ ਆ ਬਾਬਾ ਜੀ, ਬਾਬਾ ਬਲਵਿੰਦਰ ਸਿੰਘ ਜੀ ਉਹਨਾਂ ਤੋਂ ਕੀਰਤਨ ਵੀ ਸਿੱਖ ਰਹੇ ਆ। ਬਾਬਾ ਜੀ ਪਾਠ ਵੀ ਸਿਖਾਉਂਦੇ ਆ। ਕਿਸੇ ਗੱਲ ਦਾ ਕੋਈ ਇਹਨਾਂ ਦੇ ਇਦਾਂ ਨਹੀਂਗਾ, ਕੋਈ ਜਾਤ ਪਾਤ ਦਾ ਨਹੀਂ ਇਹਨਾਂ ਦੇ, ਕੋਈ ਨਹੀਂ ਇਦਾਂ ਦਾ ਵੀ।
ਪਿੰਡ 'ਚ ਹੋਰ ਵੀ ਕਿਸੇ ਨਾਲ ਕਦੀ ਜਾਤੀ ਵਿਤਕਰੇ ਦੀ ਗੱਲਬਾਤ ਚੱਲੀ ਕਿਸੇ ਨਾਲ?
ਨਹੀਂ, ਕਿਸੇ ਦੇ ਕਿਸੇ ਗੁਰਦੁਆਰਾ ਸਾਹਿਬ ਕਿਸੇ ਜਾਤੀ ਪਾਤ ਦਾ ਕੋਈ ਮਤਲਬ ਨਹੀਂ।
ਚਲੋ ਧੰਨਵਾਦ। ਹੁਣ ਬੋਲੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਵੀਰ ਜੀ, ਮੈਂ ਜੱਸਾ ਸਿੰਘ ਮਾੜੀ ਕੰਬੋਕੇ ਤੋਂ ਹਲਵਾਈ ਦਾ ਕੰਮ ਕਰਦਾ।
ਤੇ ਇਹ ਵੀਰ ਰਣਜੀਤ ਸਿੰਘ ਜਿਹੜੇ ਉਦੋਕੇ, ਇਹਨਾਂ ਨੇ ਸਾਡੀ ਇੱਕ ਬਹੁਤ ਇਨਸਲਟ ਕਰਾਈ। ਸਾਡਾ ਚਾਰ ਸੌ ਆਦਮੀ ਦਾ ਪ੍ਰੋਗਰਾਮ ਸੀ। ਅਸੀਂ ਚਾਰ ਪੰਜ ਪਕੌੜੇ ਤਿਆਰ ਕੀਤੇ, ਨਾਲ ਦਾਲ ਸਬਜ਼ੀ ਤਿਆਰ ਕੀਤੀ। ਭੈਣ ਭਰਾ ਆਏ, ਇਹਨੇ ਅਖੰਡ ਪਾਠ ਕਰਨ ਤੋਂ ਸਾਨੂੰ ਰੋਕਿਆ ਗਿਆ। ਸਾਡੇ ਜਿਹੜੇ ਸਿੰਘ ਸਾਹਿਬ ਆ, ਸਤਨਾਮ ਸਿੰਘ ਜੀ ਆਏ ਸੀ, ਉਹਨਾਂ ਨੂੰ ਇੱਕ ਸਿੰਘਾਂ ਦੀ ਧਮਕੀ ਦਿੱਤੀ ਗਈ ਵੀ ਆਣ ਕੇ ਇੱਥੇ ਕੋਈ ਕਿਸੇ ਤਰ੍ਹਾਂ ਦੀ ਵੀ ਗੱਲ ਹੋ ਸਕਦੀ ਆ। ਦੂਜੀ ਉਹਨੇ ਪੰਜਾਬ ਸਰਕਾਰ ਦੀ ਪੁਲਿਸ ਦੀ ਧਮਕੀ ਦਿੱਤੀ ਵੀ ਪੰਜਾਬ ਪੁਲਿਸ ਵੀ ਆਊਗੀ ਤੇ ਮੈਂ ਅਖੰਡ ਪਾਠ ਸਾਹਿਬ ਨਹੀਂ ਹੋਣ ਦੇਣਾ।
ਹੂੰ
ਅਸੀਂ ਇਹੀ ਸਾਰੇ ਜਿੰਨੇ ਵੀਰ ਇਹ ਚੀਜ਼ ਨੂੰ ਦੇਖ ਰਹੇ ਸਾਡੀ ਵੀਡੀਓ ਨੂੰ, ਹੱਥ ਬੰਨ੍ਹ ਕੇ ਬੇਨਤੀ ਕਰਦੇ ਗਰੀਬ ਪਰਿਵਾਰ ਵੀ ਇਹ ਸਾਡੀ ਜਿਹੜੀ ਆ ਘਟਨਾ ਹੋਈ ਉਹਦਾ ਸਾਨੂੰ ਇਨਸਾਫ ਮਿਲੇ। ਦੂਜੀ ਗੱਲ, ਵੀਰ ਰਣਜੀਤ ਸਿੰਘ ਸਾਡੇ ਉਦੋਗੇ, ਇਹਨਾਂ ਦੇ ਪਰਿਵਾਰਾਂ ਦੇ ਵਿੱਚ ਮੈਂ ਵਿਰਚਿਆਂ ਕੰਮ ਕਰਦਾ। ਕਿਤੇ ਵੀ ਮੈਂ ਮੰਦਰ ਮਸਜਿਦ 'ਤੇ ਕੰਮ ਕਰਾਂ, ਸਾਨੂੰ ਕਿਤੇ ਵੀ ਸਨਮਾਨਿਤ ਹੋ ਸਕਦਾ। ਸਾਨੂੰ ਆਮ ਕੈਲੰਡਰ ਜਿੱਦਾਂ ਮੰਨ ਲਓ ਜੈਕਾ ਵਾਲੇ ਕਾਪੀਆਂ ਛਾਪ ਕੇ ਦਿੰਦੇ ਹਲਵਾਈ ਦੇ ਕੰਮ ਦੀਆਂ, ਉਹਨਾਂ ਦੇ ਉੱਪਰ ਕੈਲੰਡਰਾਂ ਦੇ ਉੱਪਰ ਹਰ ਤਰ੍ਹਾਂ ਦੇ ਪੀਰ ਫਕੀਰ ਦੀ ਫੋਟੋ ਲੱਗੀ ਹੁੰਦੀ ਆ। ਅਸੀਂ ਉਹ ਆਪਣੇ ਘਰ ਦੇ ਵਿੱਚ ਲਿਆ ਕੇ ਕੈਲੰਡਰ ਤੌਰ 'ਤੇ ਜਾਂ ਜੰਤਰੀ ਮਿਲਦੀ ਸਾਨੂੰ ਜਾਂ ਡਾਇਰੀ ਮਿਲਦੀ ਆ, ਅਸੀਂ ਉਹ ਰੱਖਦੇ ਹਾਂ, ਤਰੀਕ ਵਾਰ ਸਾਨੂੰ ਯਾਦ ਰੱਖਣਾ ਪੈਂਦਾ।
ਹੂੰ
ਪਰ ਇਹ ਚੀਜ਼ਾਂ ਜੇ ਵੇਖ ਕੇ ਸਾਡੇ ਨਾਲ ਇਹ ਕਿਉਂ ਰੰਜਿਸ਼ ਕੀਤੀ ਆ? ਜੇ ਵੇਖੋ ਆੜ੍ਹਤੀਏ ਸਾਹਿਬ ਨੇ ਦੁਕਾਨਾਂ ਪਾਈਆਂ, ਉਹਨਾਂ ਨੇ ਹਰ ਚੀਜ਼ ਦੇ ਉੱਪਰ ਮਾਂ ਲక్ష్ਮੀ ਦੀ ਫੋਟੋ ਲਾਈ ਹੁੰਦੀ ਹੈ, ਠੀਕ ਆ।
ਹੂੰ
ਉਸ ਕਾਰਨ ਅਸੀਂ ਵੀ ਹਰ ਘਰ ਜਾਂਦੇ ਹਾਂ, ਸਾਡੇ ਪੀਰਾਂ ਫਕੀਰਾਂ ਦੇ ਸਨਮਾਨਿਤ ਹੁੰਦੇ ਆ, ਮੰਦਰਾਂ ਮਸੀਤਾਂ ਦੇ ਸਨਮਾਨਿਤ ਹੁੰਦੇ ਆ। ਅਸੀਂ ਜੇ ਉਹ ਆਪਣੇ ਘਰੇ ਲੈ ਆਂਦੀ ਆ। ਤੇ ਤਕਰੀਬਨ ਵੀਰ ਜੀ ਮੈਂ ਉਦੋਂ ਦਸ ਕੁ ਸਾਲ ਦਾ ਸੀ ਜਦੋਂ ਹਲਵਾਈ ਦਾ ਕੰਮ ਤਾਂ ਸ਼ੁਰੂ।
ਕਿੰਨੇ ਚਿਰ ਤੋਂ ਹਲਵਾਈ ਦਾ ਕੰਮ ਕਰ ਰਹੇ ਹੋ? ਦੋਵੇਂ ਭਰਾ ਹੀ ਕਰਦੇ ਹੋ?
ਹਾਂਜੀ, ਦੋਵੇਂ ਭਰਾ ਹੀ ਕਰਦੇ। ਸਾਡੇ ਜੀਜਾ ਜੀ ਵੀ ਮਾੜੀ ਬੈਂਕੇ ਤੋਂ ਸਵਰਨ ਸਿੰਘ, ਉਹ ਵੀ ਹਲਵਾਈ ਦਾ ਕੰਮ ਕਰਦੇ।
ਉਹ ਵੀ ਕੰਮ ਹਲਵਾਈ ਦਾ ਹੀ ਕੰਮ, ਸਾਰਾ ਪਰਿਵਾਰ ਹਲਵਾਈ ਦਾ ਕੰਮ ਕਰਦਾ ਜੀ।
ਸਾਡੇ ਭਾਂਜੇ ਆ ਦੋ, ਉਹ ਵੀ ਹਲਵਾਈ ਦਾ ਕੰਮ ਕਰਦੇ ਆ। ਸਾਡੇ ਸ਼ਨੀਵਾਰ ਆ ਨਿਸ਼ਾਨ ਸਿੰਘ ਭੱਲੂ ਭਿੱਖੀਵਿੰਡ, ਚਰਨਜੀਤ ਸਿੰਘ ਚੁੰਗਾ ਤੋਂ,
ਹੂੰ
ਚੁੰਗਾਂ ਤੋਂ।
ਹੂੰ
ਉਹ ਸਾਡੇ ਪਾਰਟੀ ਦੇ ਮੇਨ ਮਕਸਦ ਆ। ਬਾਬੇ ਸੋਢੀ ਪਾਤਸ਼ਾਹ ਦੀ ਸਾਡੀ ਪਾਰਟੀ ਆ।
ਮੇਰੀ ਨਾ ਉਹਨਾਂ ਨਾਲ ਫੋਨ ਤੇ ਗੱਲ ਹੋਈ, ਤੁਹਾਡੇ ਬਾਰੇ ਉਹਨਾਂ ਨੇ ਜ਼ਿਕਰ ਕੀਤਾ ਵੀ ਉਹ ਆਪਣੇ ਮੂੰਹੋਂ ਮੰਨਦਾ ਵੀ ਮੈਂ ਸ਼ਿਵ ਜੀ ਦਾ ਭਗਤ ਹਾਂ।
ਦੇਖੋ ਜੀ, ਇਦਾਂ ਦੀ ਕੋਈ ਗੱਲ ਨਹੀਂ ਹੋਈ। ਸ਼ਿਵਜੀ ਦਾ ਨਾਂ ਤੇ ਉਹਨੇ ਮੇਰੇ ਤੋਂ ਪੁੱਛਿਆ ਜੀ, ਉਹਦੀ ਆਪਣੀਆਂ ਹੀ ਬਣਾਈਆਂ ਹੋਈਆਂ ਸਾਰੀਆਂ, ਇਹ ਜੋ ਸ਼ਾਸਤ ਰਚ ਰਿਹਾ ਨਾ, ਉਹਦੀ ਆਪਣੀ ਹੋਈ ਇਹੋ ਚੀਜ਼ਾਂ ਜੀ, ਆਪ ਦੀ ਗੱਲ ਆ ਜੀ।
ਹਾਂ, ਆਪ ਦੀ ਗੱਲ ਹੀ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਇਦਾਂ ਦੀ ਕੋਈ ਉਹਦੇ ਨਾਲ ਮੇਰੀ ਗੱਲਬਾਤ ਨਹੀਂ ਹੋਈ, ਨਾ ਇਦਾਂ ਦਾ ਕੋਈ ਉਹਨੇ ਮੇਰੇ ਨਾਲ ਆਣ ਕੇ ਗੱਲਬਾਤ ਕੀਤੀ ਹੈ।
ਹੂੰ
ਉਹਦਾ ਆਪਣਾ ਹੀ ਬਣਾਇਆ ਹੋਇਆ ਸਾਰਾ ਢਾਂਚਾ ਜੀ।
ਜੀ, ਚਲੋ ਠੀਕ ਹੈ। ਹਾਂਜੀ ਭਾਈ ਸਾਹਿਬ, ਕੀ ਨਾਂ ਤੁਹਾਡਾ?
ਹਾਂਜੀ, ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਮੇਰਾ ਨਾਮ ਗੁਰਪ੍ਰੀਤ ਸਿੰਘ, ਇਸੇ ਪਿੰਡ ਦਾ ਮੈਂ ਵਸਨੀਕ ਹਾਂ, ਇਸੇ ਪਰਿਵਾਰ ਦਾ ਮੈਂ ਇੱਕ ਪਰਿਵਾਰਕ ਮੈਂਬਰ ਹਾਂ।
ਹੂੰ ਹੂੰ
ਇਹ ਜੋ ਜਿਹੜੀ ਘਟਨਾ ਸਤਿਕਾਰ ਕਮੇਟੀ ਦੇ ਰਣਜੀਤ ਸਿੰਘ ਨੇ ਕੀਤੀ ਹੈ, ਇਹ ਬਹੁਤ ਨਿੰਦਣਯੋਗ ਆ। ਸਾਡੀ ਬੀਬੀ ਦੀਪੋ ਕੌਰ ਦਾ ਇਹਦਾ ਇਹਦੀ ਸਿੱਖ ਰੀਤੀ ਰਿਵਾਜ਼ਾਂ ਦੇ ਨਾਲ ਜੋ ਸੰਸਕਾਰ ਵੀ ਕੀਤਾ ਗਿਆ, ਸਾਰੇ ਕੰਮਕਾਜ ਹੋ ਰਿਹਾ ਸੀ ਅਤੇ ਅੱਠ ਤਰੀਕ ਨੂੰ ਭੋਗ ਸੀ ਅਤੇ ਅਸੀਂ ਉਹਦਾ ਪੂਰਾ ਪ੍ਰਬੰਧ ਕੀਤਾ ਹੋਇਆ ਸੀ ਘਰ ਇੱਥੇ।
ਹੂੰ
ਅਤੇ ਸਾਡੇ ਪਾਠੀ ਸਿੰਘ ਨੂੰ ਫੋਨ ਆਇਆ ਰਣਜੀਤ ਸਿੰਘ ਦਾ ਕਿ ਜੇ ਤੂੰ ਇੱਥੇ ਇਸ ਘਰ ਵਿੱਚ ਪਾਠ ਕਰਦਾ ਤਾਂ ਤੈਨੂੰ ਤੇਰੇ ਨਾਲ ਕਾਨੂੰਨੀ ਕਾਰਵਾਈ ਅਤੇ ਤੇਰੇ ਨਾਲ ਕੁੱਟਮਾਰ ਵੀ ਕੀਤੀ ਜਾਊਗੀ।
ਹੂੰ
ਅਤੇ ਇਸੇ ਕਰਕੇ ਜੀ ਇਹ ਜੋ ਘਟਨਾ ਕੀਤੀ ਹੈ ਨਿੰਦਰਯੋਗ ਹੈ ਅਤੇ ਸਾਨੂੰ ਇਹ ਗੱਲ ਦਾ ਇਨਸਾਫ ਚਾਹੀਦਾ ਜੀ।
ਇਸ ਸੰਬੰਧ ਕੋਈ ਸ਼ਿਕਾਇਤ ਵਗੈਰਾ ਕੀਤੀ ਤੁਸੀਂ ਕੋਈ ਪੁਲਿਸ ਨੂੰ?
ਸ਼ਿਕਾਇਤ ਕੀਤੀ ਹੈ ਜੀ, ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਹੈ, ਕੋਈ ਨਹੀਂ ਇੱਥੇ ਕੋਈ ਇੱਥੇ ਕੰਮ ਕੀਤਾ।
ਕੀ ਜਵਾਬ ਦਿੱਤਾ ਪੁਲਿਸ ਨੇ?
ਪੁਲਿਸ ਕੋਈ ਵੀ ਕਰ ਜੇ ਜਾਂਦੇ ਆ ਤਾਂ ਸਾਨੂੰ ਕੋਈ ਕਹਿ ਦਿੰਦੇ ਕੋਈ ਕਾ- ਕਾਰਵਾਈ ਕਰਦੇ ਨੇ, ਕੋਈ ਕਾਰਵਾਈ ਨਹੀਂ ਹੋਈ।
ਕੋਈ ਕਾਰਵਾਈ ਨਹੀਂ? ਕੋਈ ਜਥੇਬੰਦੀਆਂ ਨਾਲ, ਕੋਈ ਅਕਾਲ ਤਖਤ ਸਾਹਿਬ ਨਾਲ, ਕਿਸੇ ਨਾਲ ਤੁਹਾਡਾ ਸੰਪਰਕ ਹੋਇਆ?
ਹਾਂ, ਇਨਸਾਫ ਦੀ ਮੰਗ ਕਰਦੇ। ਜਥੇਬੰਦੀਆਂ ਨਾਲ ਸਾਰਿਆਂ ਨਾਲ ਜੀ, ਜ- ਜਥੇਬੰਦੀਆਂ ਅ, ਸਾਰੀਆਂ ਸਿੱਖ ਜਥੇਬੰਦੀਆਂ ਸਾਡੇ ਕੋਲ ਆ ਰਹੀਆਂ, ਪਹੁੰਚ ਕਰ ਰਹੀਆਂ ਏ ਤੇ ਸਾਡਾ ਸਹਿਯੋਗ ਕਰ ਰਹੀਆਂ ਨੇ।
ਹੂੰ। ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਨੇ ਇਹੀ ਕਿਹਾ ਨ- ਨੂੰ ਵੱਧ ਤੋਂ ਵੱਧ ਸਾਥ ਦੇ ਕੇ ਇਨਸਾਫ ਦਿਵਾਇਆ ਜਾਊਗਾ ਜੀ।
ਚਲੋ, ਧੰਨਵਾਦ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਸੀਂ ਗ੍ਰੰਥੀ ਸਿੰਘ ਹੋ ਜੀ?
ਮੈਂ ਪਾਠੀ ਸਿੰਘ ਹਾਂ ਜੀ ਪਿੰਡ ਦਾ।
ਅਹ ਤੁਹਾਡੇ ਨਾਲ ਭਾਈ ਰਣਜੀਤ ਸਿੰਘ ਦੀ ਜੋ ਗੱਲਬਾਤ ਹੋਈ, ਉਹ ਕੀ ਸੀ ਪੂਰਾ ਮਾਮਲਾ?
ਉਹਨਾਂ ਦੇ ਕਹਿਣ ਤੇ ਉਹ ਕਹਿੰਦੇ ਆ ਕਿ ਜਿਹੜਾ ਲਾਟੀ ਸਿੰਘ, ਜੱਜਵੀਰ ਸਿੰਘ, ਇਹ ਜਿਨ੍ਹਾਂ ਦੀ ਮਾਤਾ ਦੀਪ ਕੌਰ ਗੁਜਰੀ ਆ, ਇਹਨਾਂ ਦੇ ਘਰ ਸ਼ਿਵਜੀ ਦਾ ਮੰਦਿਰ ਆ, ਇਹ ਟੱਲੀਆਂ ਵਜਾਉਂਦੇ ਆ, ਨੂਰ ਮਹਿਲੀਆਂ ਨੂੰ ਮੰਨਦੇ ਆ, ਇਹਨਾਂ ਦੇ ਘਰ ਸਰੂਪ ਨਹੀਂ ਜਾਣ ਦਿੱਤਾ ਜਾਊਗਾ।
ਜੀ। ਹੂੰ। ਹੂੰ। ਜੀ। ਹੂੰ।
ਇਹ ਗੱਲ ਦੋ ਤਰੀਕ ਦੀ ਮੇਰੀ ਉਹਦੇ ਨਾਲ ਹੋਈ ਆ ਤੇ ਮੈਂ ਉਹਨੂੰ ਕਿਹਾ ਕਿ ਠੀਕ ਆ, ਪਿੰਡ ਦਾ ਕੰਮ ਆ, ਪਿੰਡ ਦੇ ਵਿੱਚ ਜਵਾਬ ਦੇਣਾ ਬੜਾ ਔਖਾ ਹੁੰਦਾ ਹੈ, ਕਿਉਂਕਿ ਜੰਮਣਾ ਮਰਨਾ ਸਾਰਿਆਂ ਨੇ ਆ, ਤੇ ਤੁਸੀਂ ਜੇ ਕੋਈ ਇਤਰਾਜ਼ਯੋਗ ਚੀਜ਼ ਆ ਤੇ ਆਣ ਕੇ ਉੱਥੇ ਆਪ ਦੱਸੋ, ਆਪ ਵੇਖੋ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ।
ਜੀ। ਜੀ। ਬਿਲਕੁਲ। ਹੂੰ ਹੂੰ ਜੀ।
ਉਹ ਸਾਡੇ ਕੋਲ ਨਹੀਂ ਆਇਆ। ਜਦੋਂ ਅੱਠ ਤਰੀਕ ਨੂੰ ਪਾਠ ਰੱਖਣਾ ਸੀ, ਸੱਤ ਤਰੀਕ ਨੂੰ ਰਾਤ ਸਾਢੇ ਨੌ ਵਜੇ ਉਹਨੇ ਫੋਨ ਤੇ ਗੱਲ ਕੀਤੀ ਤੇ ਮੈਂ ਉਹਦੀ ਗੱਲ ਜਿਹੜੀ ਆ ਮਾਤਾ ਦੀਪ ਕੌਰ ਦੇ ਵੱਡੇ ਮੁੰਡੇ ਲਾਡੀ ਨਾਲ ਕਰਾਈ ਆ।
ਹੂੰ। ਹੂੰ।
ਉਹਨੇ ਕਾਨਫਰੰਸ ਤੇ ਗੱਲ ਕਰਕੇ ਇਹ ਗੱਲ ਕਹੀ ਆ ਕਿ ਭਾਈ ਸਾਹਿਬ, ਮੈਂ ਤੁਹਾਡੇ ਘਰ ਸਰੂਪ ਨਹੀਂ ਜਾਣ ਦੇਣਾ ਤੇ ਨਹੀਂ ਜਾਣ ਦੇਣਾ।
ਹੂੰ।
ਉਸ ਤੋਂ ਬਾਅਦ ਅਸੀਂ ਦਿਨੇ ਆਣ ਕੇ ਮਾਹੌਲ ਵੇਖਿਆ, ਉਹਨਾਂ ਦੇ ਘਰ ਫੋਟੋਆਂ ਠੀਕ ਲੱਗੀਆਂ ਸੀ।
ਜੀ। ਹੂੰ।
ਉਹਨੇ ਜਿਹੜਾ ਕਮਰਾ ਬਣਾਇਆ ਹੈ ਉਹਨੂੰ ਤੁਸੀਂ ਕੋਈ ਵੀ ਦਰਜਾ ਦੇ ਸਕਦੇ ਹੋ, ਪੂਜਾ ਰੂਮ ਕਹਿ ਲਓ ਜਾਂ ਕੋਈ ਕਮਰਾ ਕਹਿ ਲਓ, ਉਹਦੇ ਵਿੱਚ ਕੋਈ ਮੜੀ ਮੱਟੀ ਕੁਛ ਨਹੀਂ ਬਣਿਆ, ਸਿਰਫ ਫੋਟੋਆਂ ਤੇ ਇੱਕ ਮੇਜ਼ ਪਏ ਸੀ, ਜਿਹੜੇ ਕਿ ਉਸ ਪਰਿਵਾਰ ਨੇ ਮੇਜ਼ ਵੀ ਚੁੱਕ ਤੇ ਫੋਟੋਆਂ ਵੀ ਲਾਤੀਆਂ, ਉਹਦੀ ਸਾਫ਼ ਸਫਾਈ ਕਰਤੀ।
ਹੂੰ। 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 ਜੀ। ਜੀ।
ਉਦੋਂ ਬਾਅਦ ਦਸ ਵਜੇ ਫੋਨ ਇਹਦਾ ਫੇਰ ਆਇਆ ਕਿ ਕੀ ਬਣਿਆ ਹੈ, ਤੇ ਇਹਨੂੰ ਦੱਸਿਆ ਭਾਈ ਅਸੀਂ ਉਧਰ ਪਾਠ ਕਰਨਾ ਹੈ ਕਿਉਂਕਿ ਉਹਨਾਂ ਨੇ ਸਾਰਾ ਸਮਾਨ ਚੁੱਕਤਾ ਹੈ।
ਹੂੰ। ਹੂੰ। ਜੀ।
ਤੇ ਇਹਨਾਂ ਨੇ ਜਵਾਬ ਦਿੱਤਾ ਕਿ ਜੇ ਤੁਸੀਂ ਪਾਠ ਕੀਤਾ, ਜਿਹੜੇ ਵੀ ਪਾਠੀ ਨੇ ਪਾਠ ਕੀਤਾ ਉਸ ਪਾਠੀ ਦਾ ਤੇ ਬਾਬਾ ਬਲਵਿੰਦਰ ਸਿੰਘ ਦਾ ਮੈਂ ਥਾਣੇ ਜਾ ਕੇ ਪਰਚਾ ਦਊਂਗਾ, ਕਿਉਂਕਿ ਬਾਬਾ ਬਲਵਿੰਦਰ ਸਿੰਘ ਮੇਰੇ ਨਾਲ ਖਬਰ ਰੱਖਦੇ ਨੇ, ਇਹ ਕਰਕੇ ਤੁਸੀਂ ਧੱਕੇ ਨਾਲ ਪਾਠ ਕਰਨਾ ਚਾਹੁੰਦੇ ਹੋ ਤੇ ਮੈਂ ਪਾਠ ਨਹੀਂ ਕਰਨ ਦੇਣਾ।
ਹੂੰ। ਹੂੰ। ਅਸਲ ਦੇ ਵਿੱਚ ਨਾ ਇਹ ਜਿਹੜੀ ਸੋਸ਼ਲ ਮੀਡੀਆ ਤੇ ਗੱਲ ਫੈਲਾਈ ਜਾ ਰਹੀ ਹੈ ਨਾ ਜੀ, ਉਹ ਹੈਗਾ ਜਾਤੀਵਾਦ ਦਾ। ਤੁਹਾਨੂੰ ਕੋਈ ਲੱਗਦਾ ਕੋਈ ਇਹ ਪਰਿਵਾਰ ਨਾਲ ਕੋਈ ਜਾਤੀ ਵਿਤਕਰਾ ਹੋਇਆ?
ਵੇਖੋ ਜੀ, ਮੇਰੀ ਚੁਤਾਲੀ ਸਾਲ ਦੀ ਉਮਰ ਹੋ ਗਈ ਆ ਤੇ ਸਤਾਈ ਸਾਲ ਮੈਨੂੰ ਪਾਠ ਕਰਦੇ ਨੂੰ ਹੋ ਗਏ ਆ।
ਹੂੰ। ਹੂੰ।
ਇਹੋ ਜਿਹਾ ਮਾਮਲਾ ਸਾਡੇ ਪਿੰਡ ਦੇ ਵਿੱਚ ਅਜੇ ਤੱਕ ਨਾ ਆਇਆ ਤੇ ਨਾ ਅਸੀਂ ਆਉਣ ਹੀ ਦਿਆਂਗੇ, ਕਿਉਂਕਿ ਅਸੀਂ ਧਰਮ ਦੇ ਨਾਂ ਤੇ, ਜਾਤੀ ਦੇ ਨਾਂ ਤੇ ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਦੇ।
ਨਹੀਂ ਆਇਆ। ਜੀ, ਵੈਰੀ ਗੁੱਡ। ਹੂੰ।
ਸਾਡਾ ਭਾਈਚਾਰਾ ਸਾਂਝਾ ਹੈ, ਦਿਨ ਦਿਹਾੜ ਸਾਡੇ ਜਿਹੜੇ ਉਹ ਸਾਰੇ ਸਾਂਝੇ ਨੇ। ਇਹ ਦੂਜੇ ਪਿੰਡੋਂ ਆਣ ਕੇ ਸਤਿਕਾਰ ਕਮੇਟੀ ਦੇ ਚੱਕਰ ਦੇ ਵਿੱਚ ਕੋਈ ਪਤਾ ਨਹੀਂ ਕਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਫਿਰਦਾ ਆਪਣੇ ਆਪ ਦੀ, ਤੇ ਉਹਦੇ ਦਬਾਅ ਦੇ ਨਾਲ ਲੋਕਾਂ ਨੂੰ ਇਹ ਗਲਤ ਗੁੰਮਰਾਹ ਕਰਕੇ ਪਰੇਸ਼ਾਨ ਕਰ ਰਿਹਾ ਹੈ।
ਹੂੰ। ਜੀ।
ਤੇ ਸਾਡੀ ਇਹ ਸਮੂਹ ਜਥੇਬੰਦੀਆਂ ਤੋਂ ਮੰਗ ਆ, ਅਕਾਲ ਤਖਤ ਤੋਂ ਮੰਗ ਆ ਕਿ ਇਹ ਗੱਲ ਦਾ ਸਪਸ਼ਟੀਕਰਨ ਕੀਤਾ ਜਾਵੇ ਕਿ ਕੀ ਇਹਦੇ ਕੋਲ ਕੋਈ ਅਧਿਕਾਰ ਹੈ ਜਾਂ ਇਹ ਲੋਕਾਂ ਦੇ ਨਾਲ ਨਜਾਇਜ਼ ਜਾਣ ਕੇ ਜਾਣਬੁੱਝ ਕੇ ਸਿਆਪੇ ਪਾਉਂਦਾ ਫਿਰਦਾ ਹੈ।
ਚਲੋ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਹਾਂਜੀ ਬਾਬਾ ਜੀ, ਕੀ ਨਾਂ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਬਲਵਿੰਦਰ ਸਿੰਘ ਮਾੜੀ ਕੰਬੋਕੇ, ਜੋ ਸੇਵਾਦਾਰ ਸ਼ਹੀਦ ਬਾਬਾ ਸੁੱਖਾ ਸਿੰਘ ਪਾਵਨ ਸਥਾਨ, ਜੋ ਇਸੇ ਕੌਮ ਦੇ ਮਹਾਨ ਯੋਧੇ ਹੋਏ ਨੇ, ਉਹਨਾਂ ਦੇ ਪਾਵਨ ਨਗਰਾਂ ਤੇ ਜੋ ਸਥਾਨਾਂ ਤੇ ਸੇਵਾ ਕਰਦੇ ਨੇ।
ਕੀ ਸੀ ਪੂਰਾ ਮਸਲਾ ਪਿੰਡ ਦਾ ਜੀ?
ਮਸਲਾ ਵੀਰ ਜੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਨੂੰ ਲੈ ਕੇ ਹੋਇਆ, ਜੋ ਕਿ ਮੈਂ ਤੇ ਵਿੱਚ ਹਾਜ਼ਰ ਨਹੀਂ ਸੀ।
ਜੀ।
ਪਾਠੀ ਸਿੰਘ ਨੇ ਪਾਠ ਕਰਨਾ ਸੀ, ਜਿਹੜਾ ਇਹਨਾਂ ਘਰੇ ਪਾਠ ਕਰਨ ਵਾਸਤੇ ਪਾਠੀ ਸਿੰਘ ਆਇਆ ਸੀ, ਉਹਨੂੰ ਰਣਜੀਤ ਸਿੰਘ ਦਾ ਫੋਨ ਆਇਆ ਜੀ ਉਦੋਂ ਕਹਿੰਦਾ ਕਿ ਇਹਨਾਂ ਘਰੇ ਪਾਠ ਨਹੀਂ ਕਰਨਾ।
ਜੀ ਹੂੰ ਜੀ, ਪਾਠ ਨਹੀਂ ਕਰਨਾ, ਕੀ ਕਾਰਨ ਜੀ?
ਤੇ ਹਾਂਜੀ, ਕਾਰਨ ਉਹ ਇਹੀ ਦੱਸ ਰਿਹਾ ਸੀ ਕਿ ਇਹਨਾਂ ਘਰੇ ਕਬਰ ਆ, ਇਹਨਾਂ ਘਰੇ ਮੰਦਿਰ ਆ। ਪਤਾ ਨਹੀਂ ਵੀ ਉਹ ਕਿਸੇ ਦੇ ਕਹਿਣ ਤੇ ਕਹਿ ਰਿਹਾ ਸੀ ਜਾਂ ਕੋਈ ਉਹਨੂੰ ਲੱਗਦਾ ਸੀ, ਪਰ ਜੇ ਉਹਨੂੰ ਲੱਗਦਾ ਸੀ ਜਾਂ ਕਿਸੇ ਨੇ ਕਿਹਾ ਸੀ ਤੇ ਉਹਦਾ ਫਰਜ਼ ਬਣਦਾ ਸੀ ਸਤਿਕਾਰ ਕਮੇਟੀ ਦੇ ਅਹੁਦੇਦਾਰ ਹੋਣ ਦੇ ਨਾਤੇ ਉਹ ਇਸ ਚੀਜ਼ ਦੀ ਆਪ ਘੋਖ ਕਰਦਾ, ਕਿਉਂਕਿ ਬਿਲਕੁਲ ਉਦੋਂ ਕਿਤੇ ਕੰਬੋ ਕਹਿੰਦਾ ਕੋਈ ਫਰਕ ਨਹੀਂ ਆ।
ਜੀ। ਹੂੰ
ਇਹ ਉਹ ਮਸਲਾ ਜਿਹੜਾ ਮਤਲਬ ਇਹਨੇ ਐਵੇਂ ਕਿਸੇ ਦੇ ਕਹਿਣ ਤੇ ਬਣਾ ਦਿੱਤਾ ਕਿ ਇਧਰ ਸ੍ਰੀ ਪਾਠ ਸੁਖਮਨੀ ਸਾਹਿਬ ਜੀ ਦੇ ਨਹੀਂ ਹੋ ਸਕਦੇ, ਕਿਉਂਕਿ ਮਾਤਾ ਜੀ ਜਿਹੜੇ ਸਨ ਉਹ ਰੋਜ਼ ਰੋਜ਼ਾਨਾ ਗੁਰਦੁਆਰਾ ਸਾਹਿਬ ਜਾਂਦੇ ਸਨ ਬਿਨਾਂ ਨਾਗੇ ਤੋਂ, ਤੇ ਉਹਨਾਂ ਦਾ ਜਿਹੜਾ ਇਹ ਸੁਖਮਨੀ ਸਾਹਿਬ ਦਾ ਪਾਠ ਨਹੀਂ ਹੋ ਸਕਿਆ।
ਜੀ ਜੀ ਹੂੰ
ਉਲਟਾ ਜੇ ਅਸੀਂ ਉਹਨੂੰ ਇੱਥੇ ਬੁਲਾਇਆ ਵੀ, ਉਹਨਾਂ ਨਾਲ ਮੇਰੀ ਗੱਲ ਵੀ ਹੋਈ ਸੀ ਬਾਅਦ ਦੇ ਵਿੱਚ ਅਗਲੇ ਦਿਨ, ਤੇ ਜੇ ਇੱਥੇ ਸੱਦਿਆ ਤੇ ਉਹ ਇੱਥੇ ਨਹੀਂ ਆਏ, ਟਾਈਮ ਵੀ ਦਿੱਤਾ ਸੀ, ਨਹੀਂ ਆਏ।
ਹੂੰ ਜੀ ਹੂੰ
ਜੇ ਅਸੀਂ ਉਹਨਾਂ ਦੇ ਘਰ ਗਏ ਹਾਂ ਉਹਨਾਂ ਨੂੰ ਮਿਲਣ ਵਾਸਤੇ ਕਿ ਬਹਿ ਕੇ ਉਹਨਾਂ ਨਾਲ ਵਿਚਾਰ ਕਰਦੇ ਹਾਂ, ਤੇ ਸਾਨੂੰ ਉਹ ਘਰੇ ਵੀ ਨਹੀਂ ਮਿਲੇ ਜੀ।
ਜੀ।
ਉਹਨਾਂ ਨੇ ਮਿਲਣ ਤੋਂ
ਤੁਹਾਡੀ ਕੋਈ ਫੋਨ ਤੇ ਗੱਲ ਹੋਈ ਉਹਨਾਂ ਨਾਲ?
ਫੋਨ ਤੇ ਇਹਨਾਂ ਦੇ ਘਰੇ ਹੋਈ ਜੀ, ਮੇਰੇ ਫੋਨ ਤੇ ਫੋਨ ਨਹੀਂ ਆਇਆ ਉਹਨੂੰ ਕਦੀ ਵੀ ਮੇਰਾ, ਨਾ ਮੈਂ ਕੀਤਾ ਨਾ ਉਹਨਾਂ ਕੀਤਾ।
ਤੁਸੀਂ ਜਦੋਂ ਇਸ ਜਦੋਂ ਇਸ ਪਰਿਵਾਰ ਦੇ ਘਰ ਆਏ, ਤੁਸੀਂ ਦੇਖਿਆ ਇਹ ਕੋਈ ਉਲੰਘਣਾ ਕਰ ਰਹੇ ਸੀ ਸਿੱਖ ਮਰਿਆਦਾ ਦੀ?
ਪਾਠੀ ਸਿੰਘ ਦੇ ਫੋਨ ਤੇ ਫੋਨ ਆਇਆ, ਉਹਨੇ ਮੇਰੇ ਨਾਲ ਗੱਲ। ਨਹੀਂ ਜੀ, ਬਿਲਕੁਲ ਨਹੀਂ। ਫੋਟੋਆਂ ਲੱਗੀਆਂ ਸੀਗੀਆਂ ਬਿਲਕੁਲ ਜਿਸ ਤਰ੍ਹਾਂ ਮਾਤਾ ਦੀਆਂ ਜਾਂ ਹਨੂਮਾਨ ਦੀਆਂ, ਆਮ ਸ਼ਿਵਜੀ ਸ਼ਿਵਜੀ ਦੀਆਂ ਜੋ ਲੱਗੀਆਂ ਸੀ, ਇਹ ਤੇ ਚਲੋ ਹੋਰ ਵੀ ਲੱਗੀਆਂ ਹੁੰਦੀਆਂ ਘਰਾਂ 'ਚ। ਵੈਸੇ ਅਸੀਂ ਉਹ ਵੀ ਉਹ ਜਿਹੜੀਆਂ ਪਾਠੀ ਸਿੰਘ ਨੇ ਕਿਹਾ ਵੀ ਉਹਨਾਂ ਨੂੰ ਵੀ ਲਾਹ ਕੇ ਤੇ ਪਾਸੇ ਰੱਖਿਆ ਹੋਇਆ ਸੀ, ਬਿਲਕੁਲ ਕਮਰਾ ਸਾਫ਼ ਸੀ, ਤੁਸੀਂ ਵੀ ਚੈੱਕ ਕਰ ਸਕਦੇ ਹੋ। ਤੇ ਇਹ ਵਿਤਕਰਾ ਕਿਉਂ? ਮੈਂ ਤੇ ਇਹ ਜਿਹੜੀ ਉਹਨੇ ਭੇਦਭਾਵ ਵਾਲੀ ਮੈਂ ਗੱਲ ਕੀਤੀ ਸੀ ਕਿ ਰਣਜੀਤ ਸਿੰਘ ਭੇਦਭਾਵ ਇਹ ਕਰ ਰਿਹਾ, ਪਰ ਰਣਜੀਤ ਸਿੰਘ ਨੇ ਇਸ ਗੱਲ ਦਾ ਜਵਾਬ ਦੇਣ ਦੀ ਬਜਾਏ ਉਹਨੇ ਜਾਤੀਵਾਦ ਜੋੜ ਦਿੱਤਾ, ਜੋ ਕਿ ਸਾਡੇ ਨਗਰ ਵਿੱਚ ਸ਼ਹੀਦ ਬਾਬਾ ਸੁੱਖਾ ਸਿੰਘ ਜੀ ਦੇ ਪਾਵਨ ਸਥਾਨ ਤੇ ਗੁਰਦੁਆਰਾ ਸਾਹਿਬ ਮਜ਼੍ਹਬੀ ਸਿੰਘ ਵੀ ਜਾਂਦੇ ਨੇ, ਜ਼ਿਮੀਂਦਾਰ ਵੀ ਜਾਂਦੇ ਨੇ, ਜੋ ਹੋਰ ਜਾਤੀਆਂ ਦੇ ਲੋਕ ਨੇ ਸਾਰੇ ਹੀ ਇੱਥੇ ਇੱਕੇ ਥਾਂ ਝੁਕਦੇ ਨੇ।
ਹੂੰ ਜੀ।
ਤੇ ਕਦੀ ਵੀ ਤੁਸੀਂ ਇਹ ਘਰ ਵਾਲਿਆਂ ਤੋਂ ਪੁੱਛ ਸਕਦੇ ਹੋ ਕਿ ਕੋਈ ਵੀ ਕਿਸੇ ਨਾਲ ਇੱਥੇ ਭੇਦਭਾਵ, ਮਾੜੀ ਕੰਬੋਕਿਆਂ ਦੇ ਵਿੱਚ ਕਿਸੇ ਵੀ ਜਾਤੀ ਨਾਲ ਇੱਥੇ ਕਿਸੇ ਦਾ ਵਿਤਕਰਾ ਨਹੀਂ, ਕੋਈ ਭੇਦਭਾਵ ਨਹੀਂ। ਸਿਰਫ ਇਹ ਰਣਜੀਤ ਸਿੰਘ ਨੇ ਭੇਦਭਾਵ ਕੀਤਾ ਤੇ ਜਾਤੀਵਾਦ ਦਾ ਮੇਰਾ ਬਿਆਨ ਕੋਈ ਨਹੀਂ ਗਾ। ਇਹ ਰਣਜੀਤ ਸਿੰਘ ਨੇ ਉਸ ਚੀਜ਼ ਨੂੰ ਦੱਬਣ ਵਾਸਤੇ ਕਿ ਜਿਹੜੀ ਆ ਗਲਤੀ ਉਹਨੇ ਕੀਤੀ ਆ, ਇਹਦਾ ਜਵਾਬ ਦੇਣ ਦੀ ਬਜਾਏ ਉਹਨੇ ਜਾਤੀਵਾਦ ਵੱਲੇ ਉਲਝਾ ਦਿੱਤਾ ਲੋਕਾਂ ਨੂੰ।
ਜੀ। ਹੁਣ ਇਸ ਮਸਲੇ ਤੇ ਕੀ ਕਾਰਵਾਈ ਦੀ ਮੰਗ ਕਰ ਰਹੇ ਹੋ ਜਾਂ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਨੂੰ ਤੁਸੀਂ ਮਿਲੇ ਹੋ ਜਾਂ ਕਿਸੇ ਨਾਲ ਕੰਟੈਕਟ ਕੀਤਾ ਜਾਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਘਰ ਵਾਲਿਆਂ ਨੇ ਮੰਗ ਕੀਤੀ ਆ ਜੀ,
ਜੀ।
ਥਾਣੇ ਵੀ ਗਏ ਸੀ, ਮਤਲਬ ਇਨਸਾਫ ਦੀ ਮੰਗ ਕੀਤੀ ਆ। ਜਥੇਬੰਦੀਆਂ ਇਹਨਾਂ ਦੇ ਘਰੇ ਪਹੁੰਚ ਰਹੀਆਂ ਜੀ, ਤੇ ਜਥੇਬੰਦੀਆਂ ਤੋਂ ਵੀ ਇਹਨਾਂ ਨੇ ਇਨਸਾਫ ਦੀ ਮੰਗ ਕੀਤੀ ਆ। ਤੇ ਮੈਂ ਵੇਖੋ ਜੀ, ਜੋ ਸਤਿਕਾਰ ਕਮੇਟੀ ਦੇ ਭਾਈ ਰਣਜੀਤ ਸਿੰਘ ਨੇ ਉਦੋਂ ਕੇ, ਸਾਰੇ ਸਤਿਕਾਰ ਕਮੇਟੀ ਵਾਲੇ ਮਾੜੇ ਨਹੀਂ ਆ, ਬਹੁਤ ਵਧੀਆ ਇਨਸਾਨ ਨੇ। ਸਤਿਕਾਰ ਕਮੇਟੀ ਵਾਲਿਆਂ ਨਾਲ ਸਾਡਾ ਬਹੁਤ ਮੇਲ ਜੋਲ ਰਿਹਾ ਸਿੰਘਾਂ ਨਾਲ, ਉਹ ਬਹੁਤ ਚੜ੍ਹਦੀ ਕਲਾ ਵਾਲੇ ਸਿੰਘ ਨੇ ਸਤਿਕਾਰ ਕਮੇਟੀ ਦੇ ਵਿੱਚ ਵੀ। ਪਰ ਇਹੋ ਜਿਹੇ ਜਿਹੜੇ ਇੱਕ ਦੋ ਅਨਸਰ ਨੇ, ਉਹ ਸਾਰਿਆਂ ਨੂੰ ਖਰਾਬ ਕਰਦੇ ਨੇ, ਸਾਰਿਆਂ ਦਾ ਨਾਮ ਬਦਨਾਮ ਕਰਦੇ ਨੇ। ਹੁਣ ਜਾਤੀਵਾਦ ਤੇ ਇਹਨਾਂ ਬਹੁਤ ਵੱਡਾ ਰਣਜੀਤ ਸਿੰਘ ਨੇ ਬਵਾਲ ਖੜਾ ਕੀਤਾ, ਜੋ ਕਿ ਸਾਡੇ ਪਿੰਡ ਵਿੱਚ ਤੁਸੀਂ ਕਿਸੇ ਵੀ ਕੋਨੇ ਤੇ ਜਾ ਕੇ ਤੁਸੀਂ ਇਹ ਬਿਆਨ ਲੈ ਸਕਦੇ ਹੋ ਕਿ ਇਸ ਨਗਰ ਦੇ ਵਿੱਚ ਮਾੜੀ ਕੰਬੋਕਿਆਂ ਦੇ ਵਿੱਚ ਕੋਈ ਜਾਤੀਵਾਦ ਹੈਗਾ? ਇੱਥੇ ਬਿਲਕੁਲ ਕੋਈ ਜਾਤੀਵਾਦ ਨਹੀਂ, ਸਾਰੇ ਅਸੀਂ ਇੱਕੇ ਥਾਂ ਬੈਠਦੇ ਹਾਂ ਜੀ।
ਕੋਈ ਭਾਈ ਰਣਜੀਤ ਸਿੰਘ ਨਾਲ ਤੁਹਾਡੀ ਕੋਈ ਰੰਜਿਸ਼, ਨਿੱਜੀ ਮਾਮਲਾ ਤਾਂ ਨਹੀਂ ਕੋਈ? ਪੁਰਾਣਾ ਕੋਈ ਝਗੜਾ ਤਾਂ ਨਹੀਂ?
ਬਿਲਕੁਲ ਬਿਲਕੁਲ ਕੋਈ ਰੰਜਿਸ਼ ਨਹੀਂ ਜੀ। ਜੇ ਕੋਈ ਉਹਦੇ ਮਨ 'ਚ ਹੋਵੇ ਤੇ ਮੈਂ ਕਹਿ ਨਹੀਂ ਸਕਦਾ, ਪਰ ਮੇਰੇ ਵੱਲੋਂ ਕੋਈ ਰੰਜਿਸ਼ ਨਹੀਂ, ਨਾ ਸਾਡੇ ਨਾਲ ਕੋਈ ਇਹੋ ਜਿਹੀ ਗੱਲ ਹੋਈ ਆ ਜੀ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਬਾਬਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਫਤਿਹ ਜੀ।
ਪਾਛੋ ਜਿਹੜਾ ਮਾੜੀ ਕੰਬੋ ਕੇ ਪਿੰਡ 'ਚ ਮਸਲਾ ਹੋਇਆ, ਕੀ ਮਸਲਾ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਭਾਈ ਦਾਸ ਭਾਈ ਰਣਜੀਤ ਸਿੰਘ ਸਤਿਕਾਰ ਕਮੇਟੀ ਦੇ ਸੇਵਾਦਾਰ।
ਜੀ ਜੀ।
ਬੇਨਤੀ ਹੈ ਕਿ ਜਿਹੜਾ ਮਾੜੀ ਕੰਬੋਕੀ ਜੋ ਵੀ ਵਿਵਾਦ ਚੱਲਿਆ, ਉਹ ਥੋੜੇ ਜਿਹੇ ਕੁਝ ਕਾਰਨਾਂ ਕਾਰਨ ਚੱਲ ਗਿਆ ਹੈ, ਜਿਹੜਾ ਕਿ ਜਿਹੜਾ ਉਹਦਾ ਮੁੱਦਾ ਉਠਾਇਆ ਗਿਆ ਕਿ ਜਾਤੀਵਾਦ ਤੇ ਜੇ ਇਹਨਾਂ ਨੂੰ ਗਰੀਬਾਂ ਨੂੰ ਲਤਾੜਿਆ ਗਿਆ ਹੈ, ਜੋ ਵੀ ਕਿਹਾ ਹੈ ਉਹਨਾਂ ਕਹਿ ਚੁੱਕੇ ਆ, ਆਪਦਾ ਸਪਸ਼ਟੀਕਰਨ ਦਿੱਤਾ ਹੈ ਵੀ ਜੇ ਕੋਈ ਇਹ ਤਾਂ ਸਾਡੀ ਭਾਈਚਾਰਕ ਸਾਂਝ ਆ, ਸਾਡੇ ਲਾਗੋ ਲਾਗੀ ਦੇ ਨਗਰ ਆ, ਪਰ ਕੁਝ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਜੋ ਉੱਥੇ ਮੈਂ ਮਨਮਤ ਵੇਖੀ ਸੀ, ਮੈਂ ਉਹ ਅਨੁਸਾਰ ਉਹਨਾਂ ਨਾਲ ਗੱਲਬਾਤ ਕੀਤੀ।
ਹੂੰ ਜੀ ਹੂੰ ਜੀ। ਬਾਬਾ ਜੀ, ਐਸਾ ਕੀ ਤੁਸੀਂ ਵੇਖਿਆ ਜਿਹਦੇ ਕਾਰਨ ਪਾਠ ਰੋਕਣ ਦੀ ਨੌਬਤ ਆ ਗਈ?
ਕੁਝ ਪਹਿਲਾਂ ਮੈਂ ਉੱਥੇ ਵੇਖਿਆ ਜਦੋਂ ਉਹਨੇ ਇੱਕ ਜਗ੍ਹਾ ਬਣਾਈ ਹੋਈ ਸੀ ਉਹਦੇ ਘਰ, ਉਹ ਉਹਨੇ ਹੀ ਆਪਣੇ ਕੋਈ ਉਹਦਾ ਝਗੜਾ ਹੋਇਆ ਕਿਸੇ ਦੇ ਕਾਰਨ, ਮੈਂ ਵੈਸੇ ਹੀ ਗਿਆ ਤੇ ਉੱਥੇ ਮੈਂ ਵੇਖਿਆ ਉਹਦੇ ਘਰ ਝਗੜਾ ਜਗ੍ਹਾ ਬਣੀ ਸੀ ਤੇ ਜੋ ਉੱਥੇ ਸਾਰਾ ਸਮਾਨ ਸਮਾਨ ਮਨਮਤ ਪਿਆ ਸੀ।
ਹੂੰ ਜੀ ਹੂੰ ਜੀ ਹੂੰ ਹੂੰ ਕਿੰਨਾ ਚਿਰ ਪਹਿਲਾਂ ਤੁਸੀਂ ਦੇਖਿਆ?
ਹਾਂਜੀ, ਮੈਂ ਤਕਰੀਬਨ ਚਾਰ ਪੰਜ ਮਹੀਨੇ ਦੀ ਗੱਲ ਹੈ, ਜ਼ਿਆਦਾ ਹੋ ਸਕਦਾ।
ਪਾਠ ਸ਼ੁਰੂ ਹੋਣ ਤੋਂ ਪਹਿਲਾਂ ਤੁਹਾਡੇ ਨਾਲ ਕਾਲ ਕੀਤਾ ਗਿਆ ਪਰਿਵਾਰ ਵੱਲੋਂ?
ਮੈਂ ਤਕਰੀਬਨ ਜਦੋਂ ਮੈਨੂੰ ਇਹ ਸਾਰੀਆਂ ਗੱਲਾਂ ਚੱਲੀਆਂ, ਕੁਝ ਹੋਰ ਵੀ ਉੱਥੇ ਜਗ੍ਹਾ ਕਾਰਨ ਹੋਣੇ ਹੀ ਪਾਠ, ਉਹ ਬਾਬਾ ਗ੍ਰੰਥੀ ਜਿਹੜਾ ਸਤਨਾਮ ਸਿੰਘ, ਉਹਨੇ ਮੈਨੂੰ ਜਦੋਂ ਮੈਂ ਇਹਨੂੰ ਫੋਨ ਲਾਇਆ ਕੋਈ ਜਗ੍ਹਾ ਬਾਰੇ ਤੇ ਉਹਨੇ ਮੈਨੂੰ ਹੋਰ ਵੀ ਦੱਸਿਆ ਕਿ ਮੈਂ ਕੱਲ੍ਹ ਨੂੰ ਵੀ ਕਰਨਾ, ਉੱਥੇ ਵੀ ਜਗ੍ਹਾ ਹੈਗੀ ਆ।
ਹੂੰ
ਤੇ ਮੈਂ ਕਿਹਾ ਜੋ ਤੁਹਾਡੇ ਬਣਦੇ ਆ ਨਾ ਜੇ ਹਿਸਾਬ ਨਾਲ ਵੀ ਕੋਈ ਵੀ ਆ ਮਰਿਆਦਾ ਉਸ ਹਿਸਾਬ ਨਾਲ ਗੁਰੂ ਅਕਾਲ ਤਖਤ ਸਾਹਿਬ ਦੀ ਮਰਿਆਦਾ ਮਾਨ ਚਾਹੀਦੀ ਆ।
ਜੀ
ਉਹ ਆਂਦਾ ਠੀਕ ਆ ਜੀ। ਉਹਨੇ ਕੀਤਾ ਮੈਨੂੰ ਆਂਦਾ ਵੈਸੇ ਤੁਸੀਂ ਕੱਲ੍ਹ ਵੇਖ ਜਾਓ। ਮੈਂ ਕਿਹਾ ਨਹੀਂ, ਮੈਂ ਚਲੋ ਮੈਂ ਕਹਿ ਵੀ ਦਿੱਤਾ ਕਿ ਮੈਂ ਵੇਖ ਜੂੰਗਾ, ਪਰ ਬਾਅਦ ਚ ਗੱਲ ਹੋਈ ਕਿ ਮੇਰੇ ਤੋਂ ਆਇਆ ਨਹੀਂ ਗਿਆ ਤੇ ਉਹਨਾਂ ਨੇ ਪਾਠ ਆਰੰਭ ਕਰਤੇ ਤੇ ਮੈਂ ਉਹਨਾਂ ਨੂੰ ਫੋਨ ਲਾਇਆ, ਉਹਦਾ ਬਾਬਾ ਜੀ ਅਸੀਂ ਪਾਠ ਕਰਤੇ ਆ ਤੇ ਚਲੋ ਜੋ ਹੋ ਗਿਆ ਵਧੀਆ ਹੋ ਗਿਆ ਜੀ। ਉਹ ਦੋ ਤਿੰਨ ਘਰ ਆ, ਉਹ ਦੂਜੀ ਜਗ੍ਹਾ ਕਿਤੇ ਹੋ ਗਿਆ।
ਬਾਅਦ ਚ ਇਹਦੀ ਹੋਈ, ਇਹਦੇ ਵਿੱਚ ਚਾਰ ਦਿਨ ਪਹਿਲਾਂ ਇਹ ਗੱਲ ਹੋਈ ਆ ਤੇ ਤਕਰੀਬਨ ਚਾਰ ਦੇ ਦਿਨ ਦੇ ਵਿੱਚ ਜਿੰਨਾ ਹੁਣ ਇਹਨਾਂ ਨੇ ਵਿਵਾਦ ਖੜਾ ਕੀਤਾ ਹੈ, ਉਹਨਾਂ ਹੀ ਇਹ ਬਹਿ ਕੇ ਮੇਰੇ ਨਾਲ ਗੱਲਬਾਤ ਕਰ ਸਕਦੇ ਸੀ।
ਜੀ। ਹੂੰ ਹੂੰ
ਸੋਸ਼ਲ ਮੀਡੀਆ ਤੇ ਇੱਕ ਗੱਲ ਆਮ ਹੀ ਅ, ਜਿਹੜੀ ਆ ਚਰਚਾ ਵਿੱਚ ਆ ਵੀ ਤੁਸੀਂ ਕਿਸ ਅਧਿਕਾਰ ਦੇ ਨਾਲ ਜਿਹੜਾ ਆ ਪਾਠ ਹੋਣ ਤੋਂ ਰੋਕਿਆ?
ਮੈਂ ਜੀ ਇਹ ਅੱਜ ਤੱਕ ਤਕਰੀਬਨ ਚੌਦਾਂ ਪੰਦਰਾਂ ਸਾਲ ਦੇ ਕਰੀਬ ਮੈਂ ਸਤਿਕਾਰ ਕਮੇਟੀ ਦੀ ਸੇਵਾ ਨਿਭਾ ਰਿਹਾ ਇਹ ਇਲਾਕੇ ਸਾਰੇ 'ਚ, ਤੇ ਮੈਂ ਹਰ ਥਾਂ ਹੀ ਨਗਰਾਂ 'ਚ ਜਾਂਦਾ ਹੈ, ਉਥੇ ਜੋ ਮੈਨੂੰ ਅਕਾਲ ਤਖਤ ਸਾਹਿਬ ਦੀ ਮਰਿਆਦਾ ਅਨੁਸਾਰ ਆ, ਮੈਂ ਹੁਕਮਨਾਮੇ ਜੋ ਉੱਥੋਂ ਹੋਏ ਆ ਉਹਨਾਂ ਅਨੁਸਾਰ ਸੰਗਤਾਂ ਨੂੰ ਜਾਗਰੂਕ ਕਰੀਦਾ।
ਤੁਹਾਨੂੰ ਕੋਈ ਇਹਦੇ ਸੰਬੰਧੀ ਅਕਾਲ ਤਖਤ ਵੱਲੋਂ ਕੋਈ ਲੈਟਰ ਦਿੱਤੀ ਗਈ ਹੈ ਜਾਂ ਹੁਕਮ ਦਿੱਤਾ ਗਿਆ ਹੈ?
ਜੇ ਵੇਖੋ ਜੀ, ਜੋ ਖਾਲਸਾ ਗੁਰੂ ਦਾ ਹੁੰਦਾ ਹੈ ਨਾ, ਉਹ ਨਹੀਂ ਖਾਲਸਾ ਗੁਰੂ ਦਾ ਕੋਈ ਸਾਡੀਆਂ ਜਥੇਬੰਦੀਆਂ ਬਣੀਆਂ ਸੀ, ਅੱਜ ਤੋਂ ਗੁਰਬਚਨ ਸਿੰਘ ਵੱਲੋਂ ਮਾਨਤਾ ਦਿੱਤੀ ਗਈ ਸੀ। ਉਦੋਂ ਗੁਰਬਚਨ ਸਿੰਘ ਉੱਥੇ ਆਪਣੇ ਜਥੇਦਾਰ ਸੀ, ਉਹਨਾਂ ਨੇ ਸਾਰਿਆਂ ਨੂੰ ਦਿੱਤੇ। ਭਾਈ ਅਮਰੀਕ ਸਿੰਘ ਨੂੰ ਸਾਡੇ ਅਜਨਾਲਾ ਨੂੰ ਮੁੱਖ ਲਿਖਿਆ ਗਿਆ। ਬਕਾਇ
ਕੁਝ ਸਮਾਂ ਪਹਿਲਾਂ ਬ- ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੱਲੋਂ ਇਹ ਬਿਆਨ ਆਇਆ ਸੀਗਾ ਕਿ ਸਤਿਕਾਰ ਕਮੇਟੀ ਦਾ ਸਾਡੇ ਨਾਲ ਕੋਈ ਸੰਬੰਧ ਨਹੀਂ।
ਉਹ ਇਦਾਂ ਹੋਇਆ ਜੀ, ਜਦੋਂ ਕੋਈ ਸੰਗਤਾਂ ਦੇ ਥੋੜੀ ਜਿਹੀ ਆਈ ਇਹਨਾਂ ਦੇ ਕੁਝ, ਜਦੋਂ ਬਰਗਾੜੀ ਦੇ ਵਿੱਚ ਮਹਾਰਾਜ ਸਰੂਪਾਂ ਦਾ ਅੰਗਾਂ ਨਾਲ ਬੇਅਦਬੀ ਹੋਈ, ਉਦੋਂ ਬਾਅਦ ਸੰਗਤਾਂ ਸਾਰੀਆਂ ਇਹਨਾਂ ਤੋਂ ਥੋੜੀਆਂ ਨੇ ਨਾਰਾਜ਼ ਹੋ ਗਈਆਂ, ਜਿਸ ਕਾਰਨ ਅਸੀਂ ਇਹਨਾਂ ਦੀ ਉਦੋਂ ਵਿਰੋਧਤਾ ਕਰਨੀ ਚਾਹੀ ਸਾਰੀਆਂ ਸਤਿਕਾਰ ਕਮੇਟੀਆਂ ਨੇ, ਤੇ ਇਹਨਾਂ ਨੇ ਜਿਹੜਾ ਇਹਨਾਂ ਸਾਡਾ ਮੂੰਹ ਬੰਦ ਕਰਾਉਣ ਵਾਸਤੇ ਇਹ ਹੁਕਮਨਾਮਾ ਜਾਰੀ ਕਰਤਾ। ਯਾਨੀ ਕਿ ਵੇਖੋ ਫਿਰ ਜਦੋਂ ਉੱਥੋਂ ਇੱਕ ਵਾਰ ਸਾਨੂੰ ਮਾਨਤਾ ਮਿਲ ਗਈ, ਫਿਰ ਵਾਰ-ਵਾਰ ਇਹਨਾਂ ਦੇ ਹੁਕਮ ਥੋੜਾ ਚੱਲਣਾ।
ਤੁਸੀਂ ਛੇ ਮਹੀਨੇ ਦੀ ਗੱਲ ਕਰ ਰਹੇ ਹੋ, ਛੇ ਮਹੀਨੇ ਪਹਿਲਾਂ ਉਹਦੇ ਘਰੇ ਅਖੰਡ ਪਾਠ ਆਰੰਭ ਪਰ ਤੁਸੀਂ ਨਹੀਂ ਪਹੁੰਚੇ, ਗੱਲਬਾਤ ਲਈ ਵੀ ਉਹ ਕਹਿੰਦੇ ਸੱਦਿਆ, ਤੁਸੀਂ ਨਹੀਂ ਪਹੁੰਚੇ।
ਬਾਬਾ ਬਾਬਾ ਜੀ ਬਿਲਕੁਲ ਬਿਲਕੁਲ ਨਹੀਂ। ਵੇਖੋ ਜਿਵੇਂ ਪਹਿਲੇ ਜਦੋਂ ਉਹਨਾਂ ਕਿਹਾ ਸੀ, ਮੈਂ ਉਦੋਂ ਵੀ ਨਹੀਂ ਨਾ ਮੇਰੇ ਤੋਂ ਆਇਆ ਗਿਆ ਵੀਰ, ਜਿਵੇਂ ਕਈ ਹੋਰ ਵੀ ਹੁੰਦੇ ਤੁਹਾਨੂੰ ਪਤਾ।
ਜੀ।
ਤੇ ਜੇ ਮੈਨੂੰ ਇੱਕ ਦੱਸੋ ਵੀ ਜਿਹੜਾ ਗ੍ਰੰਥੀ ਉਹ ਨਗਰ ਦਾ ਰਹਿਣ ਵਾਲਾ ਹੈ, ਜਿਹੜੇ ਉਹਨੇ ਮੈਨੂੰ ਕਹਿ ਸਕਦਾ, ਉਹਨੇ ਮੈਨੂੰ ਕਿਹਾ ਵੀ ਆ ਵੀ ਹਾਂ ਉਹ ਜੋਤ ਜਗਾਉਂਦੇ ਨੇ, ਤੇ ਜੇ ਉਹ ਉਹਨਾਂ ਫਿਰ ਮੈਨੂੰ ਬਾਅਦ ਚ ਜਦੋਂ ਜਦੋਂ ਪਾਠ ਆਰੰਭ ਕਰਦੇ ਲੱਗਿਆ, ਜੇ ਉਹਨਾਂ ਮੈਨੂੰ ਕਿਹਾ ਕਿ ਇੱਥੇ ਸਾਫ਼ ਸਫਾਈ ਕਰਤੀ ਹੈ, ਜੋ ਵੀ ਇੱਥੇ ਪਿਆ ਸੀ ਉਹ ਕਿਹੜੀ ਚੀਜ਼ ਦੀ ਸਫਾਈ ਕੀਤੀ ਉਹਨਾਂ?
ਹੂੰ ਹੂੰ ਪਰ ਘਰ ਵਾਲਿਆਂ ਨੂੰ ਇਹ ਕਹਿਣਾ ਵਾ ਵੀ ਕਾਨਫਰੰਸ ਤੇ ਮੇਰੇ ਨਾਲ ਗੱਲ ਹੋਈ ਹੈ ਤੁਹਾਡੀ, ਉਹਨਾਂ ਨੇ ਇਹ ਗੱਲ ਕਹੀ ਵੀ ਸਿੰਘਾ ਤੇਰੇ ਘਰੇ ਮਹਾਰਾਜ ਦਾ ਪ੍ਰਕਾਸ਼ ਨਹੀਂ ਜਾਣਾ, ਹੋਰ ਜਿੱਥੇ ਮਰਜ਼ੀ ਜਾਵੇ।
ਹਾਂਜੀ ਭਾਈ ਸਾਹਿਬ ਜੀ, ਵੇਖੋ ਜੇ ਤੇ ਉਹ ਕਿਤੇ ਇਹਨਾਂ ਦੀ ਵੀ ਰਿਕਾਰਡਿੰਗ ਹੋਵੇ ਤੇ ਮੇਰੇ ਕੋਲ ਵੀ ਹੋਵੇ, ਸਤਿਗੁਰ ਕਿਰਪਾ ਕਰੇ।
ਹੂੰ
ਉਦੋਂ ਜਦੋਂ ਵਿੱਚ ਇਹ ਗੱਲ ਹੋਈ ਆ ਤੇ ਮੈਂ ਕਿਹਾ ਭਾਈ ਸਾਹਿਬ ਜੇ ਤੇ ਤੁਸੀਂ ਵੀ ਇਹਨਾਂ ਮੈਨੂੰ ਉਹ ਨਹੀਂ ਕਿਹਾ ਫਿਰ ਭਾਈ ਸਾਹਿਬ ਜੀ ਵੀ ਮੈਂ ਉਦੋਂ ਤੋਂ ਜਦੋਂ ਤੁਸੀਂ ਮੇਰੇ ਘਰ ਆਏ ਹੋ ਤੇ ਮੈਂ ਜਗ੍ਹਾ ਚੁੱਕਤੀ ਆ, ਇਹ ਕਹਿ ਦਿੰਦੇ, ਮੈਂ ਕਦੀ ਵੀ ਇਹਨਾਂ ਨੂੰ ਬੋਲ ਹੀ ਨਹੀਂ ਸਕਦਾ ਦੂਜਾ ਟੱਪਾ।
ਜੀ। ਹੂੰ ਹੂੰ ਇੱਕ ਚੀਜ਼ ਉਹਨੇ ਹੋਰ ਕਹੀ ਵੀ ਜਿਹੜੀਆਂ ਫੋਟੋਆਂ ਦੀ ਗੱਲ ਕਰਦੇ ਆ ਨਾ, ਅਸੀਂ ਹਲਵਾਈ ਦਾ ਕੰਮ ਕਰਦੇ ਆ, ਜਿੱਥੇ ਦਰਬਾਰਾਂ ਤੇ ਅਸੀਂ ਜਾ ਕੇ ਲੰਗਰ ਦੀ ਸੇਵਾ ਕਰਦੇ ਆ ਨਾ, ਲੰਗਰ ਬਣਾਉਂਦੇ ਆ, ਤੇ ਕਈ ਵਾਰੀ ਸਨਮਾਨ ਚਿੰਨ੍ਹ ਦੇ ਤੌਰ ਤੇ ਵੀ ਸਾਨੂੰ ਪੀਰਾਂ ਫਕੀਰਾਂ ਦੀਆਂ ਫੋਟੋਆਂ ਦਿੱਤੀਆਂ ਜਾਂਦੀਆਂ ਵਾ, ਤੇ ਉਹ ਅਸੀਂ ਫੋਟੋਆਂ ਕਿਤੇ ਹੁਣ ਬਾਹਰ ਥੋੜੀ ਸੁੱਟ ਦੇਣੀ।
ਬਾਬਾ ਜੀ ਬਾਬਾ ਜੀ ਉਹ ਵੱਖਰੀ ਗੱਲ ਆ। ਵੇਖੋ ਛੋਟਾ ਜਿਹਾ ਕਮਰਾ ਮੈਂ ਅੱਖੀ ਵੇਖਿਆ, ਉਹ ਅਜੇ ਵੀ ਆ।
ਜੀ
ਉਹ ਦੂਜੇ ਤੁਸੀਂ ਪਤਾ ਨਹੀਂ ਲਿਆ ਕਿ ਨਹੀਂ, ਦੂਜੇ ਪੱਤਰਕਾਰਾਂ ਨੇ ਲਿਆ, ਉਹਦੇ ਵਿੱਚ ਚੀਜ਼ਾਂ ਪਈਆਂ ਏ, ਉਹ ਕੁਝ ਇੱਟਾਂ ਪਈਆਂ ਜਿਹੜੀਆਂ ਕਾਲੀਆਂ ਹੋਈਆਂ ਏ, ਦੀਵਿਆਂ ਦੇ ਨਾਲ ਜੋ ਵੀ ਆ।
ਜੀ। ਹੂੰ
ਪਰ ਬਾਬਾ ਜੀ ਮੈਂ ਨਾ ਪੱਤਰਕਾਰ ਸਾਹਿਬ ਇਹ ਬਹਿਸ ਕਿਉਂ ਹੁਣ ਆਪਾਂ ਆਏ ਆ, ਜਦੋਂ ਅਸੀਂ ਇਹ ਨੇ ਵੀ ਜੇ ਸਾਡੀ ਭਾਈਚਾਰਕ ਸਾਂਝ ਬਣਾਉਣੀ ਹੈ ਅਸੀਂ, ਤੇ ਜਦੋਂ ਅਸੀਂ ਇਹ ਫਿਰ ਇਹ ਮੌਕੇ ਵੀ ਕਰਨੇ ਆ, ਮੌਕੇ ਦੇਣੇ ਕੀ ਆ।
ਜੀ ਹੂੰ
ਜੇ ਇਸੇ ਉਹਨਾਂ ਨੇ ਕਿਹਾ ਹੈ ਹੁਣ ਵੀ ਇਹਨਾਂ ਨੇ ਅਸੀਂ ਜਦੋਂ ਦਾ ਕਿਹਾ ਇਹ ਕੋਈ ਪੱਤਰਕਾਰਾਂ ਤੁਹਾਨੂੰ ਦਿੱਤੀਆਂ ਉਹਨਾਂ ਬੈਠਾਂ, ਉਹਨਾਂ ਵਿੱਚ ਉਹਨਾਂ ਕਿਹਾ ਵੀ ਜਦੋਂ ਇਹ ਸਾਨੂੰ ਸਮਝਾ ਗਏ ਅਸੀਂ ਉਦੋਂ ਦੇ ਅੜ ਗਏ ਆ, ਤੇ ਇਹ ਮੈਨੂੰ ਉਦੋਂ ਹੀ ਕਹਿ ਦਿੰਦੇ, ਫਿਰ ਇਹ ਕਿਹੜੀਆਂ ਚੀਜ਼ਾਂ ਦੀਆਂ ਸਫਾਈਆਂ ਕਰਕੇ ਮੈਨੂੰ ਦੱਸਦੇ।
ਜੀ। ਜਿਹੜਾ ਮੁੱਦਾ ਬਣਾਇਆ ਜਾ ਰਿਹਾ ਨਾ ਜਾਤੀ ਵਿਤਕਰੇ ਦਾ, ਤੁਸੀਂ ਇੱਕ ਸਿੱਖ ਸੰਗਤਾਂ ਨੂੰ ਉਹ ਮੈਸੇਜ ਦੇਣਾ ਵਾ ਵੀ ਜਾਤੀ ਵਿਤਕਰੇ ਵਾਲੀ ਕੋਈ ਗੱਲ ਨਹੀਂ, ਜਿਹੜੀ ਤੁਹਾਡੇ ਮਨ ਦੀ ਗੱਲ ਆ ਉਹ ਤੁਸੀਂ ਦੱਸੋ।
ਹਾਂ ਮੇਰੇ ਵਾਹਿਗੁਰੂ ਜੀ ਆਹ ਮੈਨੂੰ ਠੀਕ ਲੱਗਾ ਹੈ ਵੀ ਜੇ ਮੈਂ ਸਾਰੇ ਸੰਗਤਾਂ ਨਾਲ ਹਰ ਇੱਕ ਧਰਮ ਦੇ ਸਤਿਕਾਰ ਕਰਦਾ, ਹਰ ਇੱਕ ਦਾ ਹੈ ਭਾਈਚਾਰੇ ਨਾਲ ਮੇਰੀ ਬਹੁਤ ਜ਼ਿਆਦੀ, ਮੇਰੇ ਨਗਰ ਚ ਆਣ ਕੇ ਪੁੱਛੋ ਨਾ ਪਤਾ ਲੱਗੇ, ਫੇਰ ਪਤਾ ਲੱਗਦਾ ਹੈ ਕਿ ਵਿਤਕਰਾ ਕੀ ਹੁੰਦਾ ਹੈ। ਤੇ ਜਦੋਂ ਅਸੀਂ ਇੱਕ ਦੂਜੇ ਨੂੰ ਭਰਾਵਾਂ ਤੋਂ ਵੱਧ ਪਿਆਰ ਨਾਲ ਵਰਤਦੇ ਹਾਂ ਤੇ ਇੱਕ ਇੰਨੀਆਂ ਨਗੋਲੀਆਂ ਜਿਹੀਆਂ ਚੀਜ਼ਾਂ ਕਾਰਨ ਜੇ ਆਪਣੇ ਆਪ ਮੇਰੇ ਨਾਲ ਬਹਿ ਕੇ, ਜੇ ਮੇਰਾ ਘਰ ਕਿੰਨੀ ਕੁ ਦੂਰ, ਇੱਕ ਦੂਜੇ ਨਾਲ ਬਹਿ ਕੇ ਵੀ ਦੱਸ ਸਕਦੇ ਹਾਂ ਵੀ ਆਪਾਂ ਪ੍ਰੇਮ ਪਿਆਰ ਨਾਲ ਚੀਜ਼ਾਂ, ਜੇ ਮੈਂ ਅੱਗੇ ਵੀ ਕਹਿ ਸਕਦਾ ਵੀ ਜੇ ਨਹੀਂ ਤੇਰੇ ਤੋਂ ਇਹ ਇਹ ਤੋਂ ਮਨਬਤ ਤੁਹਾਡੇ ਹੈਗਾ ਹੁਣ ਹਟ ਜਾਓ।
ਵੈਸੇ ਉਹ ਤਾਂ ਕਹਿ ਰਹੇ ਸੀ ਬੁਲਾਇਆ ਤੁਸੀਂ ਆਏ ਨਹੀਂ,
ਵਾਹਿਗੁਰੂ ਜੀ ਮੈਨੂੰ ਵਾਹਿਗੁਰੂ ਜੀ
ਤੁਹਾਡੇ ਘਰ ਵੀ ਪਹੁੰਚੇ ਨੇ ਉਹ।
ਤੁਹਾਡੇ ਘਰ ਤੱਕ ਪਹੁੰਚੇ।
ਮੈਂ ਮੈਂ ਉਹਨਾਂ ਨੂੰ ਦੱਸੀ ਖਾਰੀ ਗੱਲ, ਮੈਂ ਇੱਕ ਤਕਰੀਬਨ ਥੋੜਾ ਚਿਰ ਹੀ ਪਹਿਲਾਂ ਇਹਨਾਂ ਤੋਂ ਘਰੋਂ ਚੱਲ ਗਿਆ ਘੰਟਾ ਕੁ, ਕਿ ਉਹ ਵੀ ਫਿਰ ਜਿਹੜੀ ਹੁਣ ਮੈਂ ਗੱਲ ਕਰਨੀ ਚਾਹੁੰਦਾ ਉਹ ਵੀ ਇੱਕ ਮਨਮਤ ਹੋਈ ਆ ਮੱਦਰ ਪਿੰਡ ਗੁਰਦੁਆਰਾ ਸਾਹਿਬ 'ਚ, ਤੇ ਮੈਂ ਉਧਰ ਥੋੜੇ ਜਿਹੇ ਹੋਰ ਕੇਸੀਆਂ ਲੈ ਕੇ ਆ ਹਾਂ ਵੀ ਉਹ ਕੋਈ ਲੜਕੀ ਨੇ ਥੋੜਾ ਜਿਹਾ ਇਹ ਬੋਲਿਆ ਕੁਝ ਦੂਜਾ ਡਾਂਸ ਕਰਕੇ ਤੇ ਗੀਤ ਲਾਇਆ ਆਨੰਦ ਕਾਰਜ ਦੇ ਸਮੇਂ, ਤੇ ਉਹ ਜਿਹੀਆਂ ਚੀਜ਼ਾਂ ਮੈਂ ਜਾਂਦਾ ਹੀ ਨਹੀਂ ਨਾ, ਤੇ ਉਹ ਕਦੇ ਮੇਰੇ ਤੋਂ ਨਹੀਂ ਆਏਗਾ ਲੱਗੀ ਸਮਝੀ।
ਹੂੰ ਹੂੰ ਬੋਲੋ ਬੋਲੋ। ਹੂੰ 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 ਕੁਝ ਹੋਰ ਵੀ ਲੋਕਾਂ ਵੱਲੋਂ ਨਾ ਇਤਰਾਜ਼ ਜਤਾਇਆ ਜਾ ਰਿਹਾ ਵੀ ਵੱਖ-ਵੱਖ ਪਿੰਡਾਂ 'ਚ ਵੀ ਤੁਹਾਡਾ ਇਹ ਸਾਹਮਣੇ ਆਇਆ ਇਹੋ ਹੀ ਕੰਮ। ਇੱਕ ਪੂਨੀਆਂ ਦੀ ਖਬਰ ਦੱਸ ਰਿਹਾ ਸੀ ਕੋਈ ਵੀ ਉੱਥੇ ਵੀ ਇਹਨਾਂ ਨੇ ਇਸੇ ਕਰਕੇ ਰੋਕਿਆ ਵੀ ਜਾਤੀ ਵਿਤਕਰੇ ਦਾ ਤੌਰ ਤੇ ਹੀ ਉਹਨਾਂ ਨੇ ਰੋਕਿਆ ਸੀ।
ਵੇਖੋ ਜੀ ਫਿਰ ਜੇ ਮੈਂ ਤੁਹਾਨੂੰ ਇਹ ਦੱਸਣ ਲੱਗਾ ਨਾ ਜਿਹੜੀ ਹੁਣ ਤੁਸੀਂ ਕਰ ਲਈ ਆ, ਮੇਰੀ ਬੇਨਤੀ, ਮੈਂ ਨਹੀਂ ਇੰਨੇ ਲੰਮੇ ਜਾਣਾ ਚਾਹੁੰਦਾ, ਫਿਰ ਮੈਂ ਤੁਹਾਨੂੰ ਕਿੰਨੇ ਨਗਰ ਦੱਸਾਂ ਤੇ ਕਿਹੜੇ ਕਿਹੜੇ ਜ਼ਿਮੀਂਦਾਰਾਂ ਜਿਨ੍ਹਾਂ ਦੀ ਦੋ ਸੌ ਦੋ ਸੌ ਕਿੱਲਾ ਪੈਲੀ ਹੈ ਜਿੱਥੇ ਮੈਂ ਉੱਥੇ ਵੀ ਰਕਾਏ ਆ, ਮੈਂ ਨਾਂ ਵੀ ਲੈ ਸਕਦਾ, ਪਿੰਡ ਵੀ ਦੱਸ ਸਕਦਾ, ਉਹਨਾਂ ਦੀ ਜਿੱਥੇ ਰਹਿ ਰਹੇ ਉਹ ਵੀ ਦੱਸ ਸਕਦਾ।
ਹੂੰ ਜੀ ਹੂੰ ਹੂੰ
ਮੈਂ ਵੱਡੀਆਂ ਵੱਡੀਆਂ ਜੇਪੀਸੀ ਜੇਸੀਪੀ ਨਾਲ ਢਾਈਆਂ ਏ ਕਬਰਾਂ ਬੜੀਆਂ ਬੜੀਆਂ, ਉਹ ਵੀ ਉਹ ਵੀ ਮੈਂ ਢਾਈਆਂ।
ਹੂੰ ਹੂੰ
ਤੇ ਜੇ ਵੇਖੋ ਵਾਹਿਗੁਰੂ ਜੀ, ਜੇ ਸਤਿਗੁਰ ਨੇ ਇਹੋ ਜਿਹੀ ਸੇਵਾ ਬਖਸ਼ੀ ਆ ਮੈਨੂੰ, ਸਤਿਗੁਰ ਮੇਰੇ ਸੱਚੇ ਪਾਤਸ਼ਾਹ ਨੇ, ਦਸ਼ਮੇਸ਼ ਪਿਤਾ ਨੇ, ਪਰ ਮੇਰਾ ਆਹ ਨਹੀਂ ਕਿ ਕਿਸੇ ਨੂੰ ਨੀਵਾਂ ਦਿਖਾਉਣਾ ਚਾਹੇ ਕਿਸੇ ਨੂੰ ਆਪ ਆਪਦਾ ਰੋਬ ਜਮਾਉਣਾ, ਇਹ ਮੇਰਾ ਅੱਜ ਤੱਕ ਨਹੀਂ ਕਦੇ ਹੋਇਆ ਤੇ ਨਾ ਹੋਣਾ।
ਹੂੰ ਇੱਕ ਚੀਜ਼ ਤੁਹਾਡੇ ਮਨ 'ਚ ਨਹੀਂ ਆਉਂਦੀ ਵੀ ਡਾਕਟਰ ਦੀ ਲੋੜ ਤਾਂ ਉੱਥੇ ਹੈ ਨਾ ਜਿੱਥੇ ਕੋਈ ਬਿਮਾਰ ਆ, ਤੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਉੱਥੇ ਜਾਣਾ ਚਾਹੀਦਾ ਜਿੱਥੇ ਕੋਈ ਟੁੱਟਾ ਹੈ ਉਹਨੂੰ ਜੋੜਨ ਵਾਸਤੇ।
ਹਾਂਜੀ ਵੇਖੋ ਬੇਨਤੀ ਆ, ਆਜ਼ਾਦ ਮੈਂ ਮੈਂ ਸ਼ਿਵ ਜੀ ਦਾ ਦਾ ਭਗਤ ਆ, ਪੂਜਾ ਕਰਦਾ।
ਹਾਂ ਹਾਂ ਜੀ
ਜਦੋਂ ਵੇਖੋ ਸਾਡਾ ਗੁਰੂ ਸਾਹਿਬ ਦੀ ਬਾਣੀ ਆਉਣ, ਹੁਣ ਆਪਾਂ ਨੂੰ ਲੋੜ ਤੇ ਇਹਦੀ ਪੈਂਦੀ ਐਂਡ ਤੇ।
ਹੂੰ ਹੂੰ
ਮਾਤਾ ਜੀ ਉਹਨਾਂ ਦੇ ਪੂਰੇ ਗੁਜ਼ਰ ਗਏ, ਬਹੁਤ ਮਾੜਾ ਹੋਇਆ, ਪਰ ਕੁਝ ਚੀਜ਼ਾਂ ਮਰਿਆਦਾ ਅਨੁਸਾਰ ਵੀ ਆ ਨਾ ਵੀ ਵੇਖੋ ਜਿੱਥੇ ਕਿਸੇ ਹੋਰ ਦੀ ਪੂਜਾ ਹੁੰਦੀ ਆ ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਹੈ ਕਿ ਪਾਠ ਨਹੀਂ ਆਰੰਭ ਹੋ ਸਕਦੇ।
ਹੂੰ ਜੀ
ਹੋਰ ਸਾਡੀ ਕੋਈ ਉਹਦਾ ਨਾ ਕੋਈ ਹੈਗੀ ਆ ਦੱਸੋ ਮੈਨੂੰ। ਇੱਕ ਬੰਨੇ ਮੈਂ ਉਹਦੀ ਸਹਿਮਤੀ ਉਹਦੇ ਨਾਲ ਉਹਦੇ ਸਹਿਯੋਗ 'ਚ ਜਾਣਾ ਅਗਲੇ ਨਾਲ, ਦੂਸਰੇ ਨਾਲ ਲੜਨ ਚਾਹੇ ਉਹਦੇ ਹੈ ਨਾ, ਤੇ ਫਿਰ ਮੈਂ ਕਿਸ ਤਰ੍ਹਾਂ ਉਹਦੇ ਨਾਲ ਮਾੜਾ ਕਰ ਸਕਦਾ ਵਤੀਰਾ।
ਜੀ ਬਿਲਕੁਲ। ਚਲੋ ਬਹੁਤ ਬਹੁਤ ਧੰਨਵਾਦ ਜੀ, ਵਾਹਿਗੁਰੂ ਖਾਲਸਾ।
ਖਾਲਸਾ ਵਾਹਿਗੁਰੂ ਫਤਿਹ।
ਸੋ ਸੰਗਤ ਜੀ, ਇਹ ਸਨ ਅ, ਸਤਿਕਾਰ ਕਮੇਟੀ ਤੋਂ ਭਾਈ ਰਣਜੀਤ ਸਿੰਘ ਜੀ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ। ਅਸਲ ਦੇ ਵਿੱਚ ਮਸਲਾ ਜਿਹੜਾ ਸ਼ੁਰੂ ਹੁੰਦਾ ਵਾ ਛੇ ਮਹੀਨੇ ਪਹਿਲਾਂ, ਜਦੋਂ ਬਾਬਾ ਜੀ ਉਹਨਾਂ ਦੇ ਘਰ ਜਾਂਦੇ ਨੇ, ਉਦੋਂ ਉਹਨਾਂ ਦੇ ਘਰ ਦੇ ਵਿੱਚ ਸ਼ਾਇਦ ਕੋਈ ਪੁਰਾਣਾ ਮੰਦਿਰ ਬਣਿਆ ਹੋਵੇ, ਪਰ ਅੱਜ ਉਹ ਪਰਿਵਾਰ ਕਹਿ ਰਿਹਾ ਵੀ ਅਸੀਂ ਉਹ ਮੰਦਿਰ ਹਟਾ ਦਿੱਤਾ ਗਿਆ, ਜਿਸ ਦੇ ਬਾਰੇ ਕਰ ਦੋ ਫਲਾਈਟ ਮੋਡ ਤੇ ਕਰ ਲਓ ਪਹਿਲਾਂ। ਸੋ ਸੰਗਤ ਜੀ, ਇਹ ਸਨ ਭਾਈ ਰਣਜੀਤ ਸਿੰਘ ਜੀ ਸਤਿਕਾਰ ਕਮੇਟੀ ਤੋਂ, ਜਿਨ੍ਹਾਂ ਦਾ ਸਾਫ਼-ਸਾਫ਼ ਇਹ ਕਹਿਣਾ ਹੈ ਕਿ ਛੇ ਮਹੀਨੇ ਪਹਿਲਾਂ ਮੈਂ ਉਸ ਪਰਿਵਾਰ ਦੇ ਨਾਲ ਉਹਨਾਂ ਦੇ ਘਰ ਵਿੱਚ ਗਿਆ ਸੀ, ਜਦੋਂ ਉਹਨਾਂ ਦੇ ਘਰ ਦੇ ਵਿੱਚ ਮੰਦਿਰ ਬਣਿਆ ਹੋਇਆ ਸੀ, ਪਰ ਉਸ ਤੋਂ ਬਾਅਦ ਉਹ ਪਰਿਵਾਰ ਗੁਰਸਿੱਖ ਫੈਮਿਲੀ ਵਿੱਚ ਆਇਆ। ਉਹ ਵੀਰ ਪਹਿਲਾਂ ਕਰੀਮ ਸ਼ੇਵ ਸੀ, ਉਹਨੇ ਦਾੜਾ ਵੀ ਰੱਖ ਲਿਆ, ਉਹਨੇ ਕੇਸ ਵੀ ਰੱਖ ਲਏ, ਮਾਤਾ ਜੀ ਖੁਦ ਗੁਰਦੁਆਰਾ ਸਾਹਿਬ ਜਾਣ ਲੱਗ ਪਏ, ਪਾਠ ਕਰਨ ਲੱਗ ਪਏ। ਇਹਨਾਂ ਗੱਲਾਂ ਤੋਂ ਸ਼ਾਇਦ ਹੋ ਸਕਦਾ ਵੀ ਭਾਈ ਰਣਜੀਤ ਸਿੰਘ ਨੂੰ ਨਹੀਂ ਸੀ ਪਤਾ, ਪਰ ਉਹਨਾਂ ਨੇ ਕਿਹਾ ਵੀ ਦੋ ਦਿਨ ਪਹਿਲਾਂ ਅਸੀਂ ਇਹਨਾਂ ਨੂੰ ਜ਼ਰੂਰ ਇਹ ਗੱਲ ਕਹੀ ਸੀ ਵੀ ਤੁਸੀਂ ਇੱਕ ਵਾਰੀ ਆ ਕੇ ਉੱਥੇ ਵੇਖੋ, ਜੇਕਰ ਤੁਹਾਨੂੰ ਲੱਗੂਗਾ ਵੀ ਅਜੇ ਵੀ ਕੋਈ ਇਤਰਾਜ਼ਯੋਗ ਚੀਜ਼ ਹੈ ਤੇ ਆਪਾਂ ਇਸ ਚੀਜ਼ ਦੀ ਮਾਫੀ ਮੰਗਾਂਗੇ ਤੇ ਮਹਾਰਾਜ ਦਾ ਪ੍ਰਕਾਸ਼ ਵੀ ਨਹੀਂ ਕਰਾਂਗੇ। ਸੋ ਬਹੁਤ ਸਾਰੇ ਸੋਸ਼ਲ ਮੀਡੀਆ ਤੇ ਇਹ ਗੱਲ ਫੈਲਾਈ ਜਾ ਰਹੀ ਸੀ ਕਿ ਜਾਤੀ ਵਿਤਕਰਾ ਹੋਣ ਕਰਕੇ ਇਸ ਪਰਿਵਾਰ ਦੇ ਘਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਕੀਤਾ ਗਿਆ, ਪਰ ਅੱਜ ਭਾਈ ਰਣਜੀਤ ਸਿੰਘ ਔਰ ਪਰਿਵਾਰ ਦੀਆਂ ਗੱਲਾਂ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਜਿਹੜੀ ਚੀਜ਼ ਦਾ ਸ਼ੰਕਾ ਸੀਗਾ ਸਤਿਕਾਰ ਕਮੇਟੀ ਨੂੰ ਕਿ ਘਰ ਦੇ ਵਿੱਚ ਸ਼ਾਇਦ ਕੋਈ ਜਗ੍ਹਾ ਬਣੀ ਹੋਈ ਹੈ, ਇਸ ਕਰਕੇ ਉੱਥੇ ਮਹਾਰਾਜ ਦਾ ਪ੍ਰਕਾਸ਼ ਨਹੀਂ ਹੋ ਸਕਦਾ। ਸੋ ਇਹ ਅੱਜ ਦੀ ਵੀਡੀਓ ਅਸੀਂ ਬਣਾਉਣ ਦਾ ਸਾਡਾ ਮਕਸਦ ਇਹੀ ਸੀ ਕਿ ਲੋਕਾਂ ਦੇ ਵਿੱਚ ਗਲਤ ਮੈਸੇਜ ਆ ਰਿਹਾ ਕਿ ਸਿੱਖ ਵੀ ਜਾਤੀ ਵਿਤਕਰਾ ਕਰਦੇ ਨੇ। ਹਾਂ, ਅਸੀਂ ਇਹ ਤੁਹਾਨੂੰ ਦੱਸ ਰਹੇ ਹਾਂ ਕਿ ਸਿੱਖ ਕਦੀ ਵੀ ਕਿਸੇ ਨਾਲ ਜਾਤੀ ਵਿਤਕਰਾ ਨਹੀਂ ਕਰਦੇ। ਇਹ ਪਰਿਵਾਰ ਨੇ ਖੁਦ ਮੰਨਿਆ ਕਿ ਸਾਡੇ ਨਾਲ ਕੋਈ ਵੀ ਜਾਤੀ ਵਿਤਕਰਾ ਜਿਹੜਾ ਉਹ ਨਹੀਂ ਹੋਇਆ। ਹਾਂ, ਮੰਦਿਰ ਦੀ ਸ਼ੰਕਾ ਹੋਣ ਕਰਕੇ ਸਾਡੇ ਘਰੇ ਮਹਾਰਾਜ ਦਾ ਪ੍ਰਕਾਸ਼ ਕਰਨ ਤੋਂ ਰੋਕਿਆ ਗਿਆ ਸੀ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਤੁਸੀਂ ਜੁੜੇ ਰਹੋ।